ਖੇਡ ਸੰਸਾਰ ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਅੱਜ ਗੱਲ ਕਰ ਰਹੇ ਹਾਂ ਅਥਲੈਟਿਕਸ ਦੀ ਖੇਡ ਬਾਰੇ। ਇੱਕ ਅਜਿਹੀ ਖੇਡ ਹੈ, ਇਹਦੇ ਅੰਦਰ ਵੀ ਬਹੁਤ ਸਾਰੀਆਂ ਖੇਡਾਂ ਨੇ, ਬਹੁਤ ਸਾਰੀਆਂ ਖੇਡਾਂ ਨੂੰ, ਬਹੁਤ ਸਾਰੇ ਵੰਨਗੀਆਂ ਨੂੰ ਇਹ ਨਾਲ ਲੈ ਕੇ ਚੱਲਦੀ ਹੈ ਅਤੇ ਇਸ ਖੇਡ ਬਾਰੇ ਗੱਲ ਕਰਾਂਗੇ ਇੱਕ ਕੋਚ ਦੇ ਨਜ਼ਰੀਏ ਤੋਂ। ਕੋਚਿੰਗ ਦਾ ਢਾਂਚਾ ਕਿਹੋ ਜਿਹਾ ਹੁੰਦਾ ਹੈ, ਇਹਦੇ ਲਈ ਕਿਹੜੀਆਂ ਸਹੂਲਤਾਂ ਚਾਹੀਦੀਆਂ ਹੈ, ਕਿੰਨੀ ਜ਼ਰੂਰੀ ਇਹ ਖੇਡ ਹੈ ਕਿਸੇ ਵੀ ਦੇਸ਼ ਦੇ ਖੇਡ ਢਾਂਚੇ ਲਈ, ਉਸ ਬਾਰੇ ਵੀ ਜਾਣਾਂਗੇ ਅੱਜ ਦੇ ਇਸ ਅੰਕ ਵਿੱਚ। ਤੇ ਇਸ ਵਿਸ਼ੇ ਬਾਰੇ ਗੱਲਬਾਤ ਕਰਨ ਲਈ ਸਾਡੇ ਕੋਲ ਮੌਜੂਦ ਨੇ ਅੰਤਰਰਾਸ਼ਟਰੀ ਪੱਧਰ ਦੇ ਅਥਲੈਟਿਕਸ ਕੋਚ ਸਰਬਜੀਤ ਸਿੰਘ ਹੈਪੀ। ਤੁਹਾਡਾ ਬਹੁਤ-ਬਹੁਤ ਸਵਾਗਤ।
ਬਹੁਤ ਬਹੁਤ ਡੀਡੀ ਪੰਜਾਬੀ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਜੀ, ਆਪਾਂ ਗੱਲ ਕਰਾਂਗੇ ਅਥਲੈਟਿਕਸ ਦੀ ਖੇਡ ਬਾਰੇ। ਤੁਸੀਂ ਲੰਮੇ ਸਮੇਂ ਤੋਂ ਇਸ ਖੇਡ ਨਾਲ ਜੁੜੇ ਹੋਏ ਹੋ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਤੁਹਾਡਾ ਕਿੰਨਾ ਤਜਰਬਾ ਹੈ ਕੋਚਿੰਗ ਵਿੱਚ ਹੁਣ ਤੱਕ, ਜੇਕਰ ਆਪਾਂ ਗੱਲ ਕਰੀਏ ਤਾਂ?
ਮੈਂ ਦੇਖੋ ਜੀ, ਅਸੀਂ ਨੜਿੰਨਵੇਂ ਦੇ ਵਿੱਚ ਤਾਂ ਆਪ ਅਥਲੈਟਿਕਸ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਆਪ ਵੀ ਮੈਂ ਨੈਸ਼ਨਲ ਲੈਵਲ ਤੇ ਗੋਲਡ ਮੈਡਲਿਸਟ ਜਿੱਤੇ ਨੇ, ਜੂਨੀਅਰ ਲੈਵਲ ਤੇ।
ਜੀ। ਅੱਛਾ ਜੀ। ਜੀ।
ਤੇ ਉਸ ਤੋਂ ਬਾਅਦ ਛਿਆਨਵੇਂ ਦੇ ਵਿੱਚ ਇੱਕ ਬੜੀ ਵੱਡੀ ਦੁਰਘਟਨਾ ਹੋਈ ਸੀ ਕਿ ਫਿਰੋਜ਼ਾਬਾਦ ਐਕਸੀਡੈਂਟ ਹੋਇਆ ਸੀ। ਉਹਦੇ ਵਿੱਚ ਸਾਡੇ ਜਿਹੜੇ ਗਰਾਊਂਡ ਦੇ ਕੋਚ ਸੀਗੇ ਉਹਨਾਂ ਦੀ ਡੈਥ ਹੋ ਗਈ ਸੀ। ਉਹਦੇ ਨਾਲ ਨਾਲ ਕਈ ਐਥਲੀਟਸ ਦੀ ਵੀ ਉੱਥੇ ਡੈਥ ਹੋ ਗਈ ਸੀ। ਤੇ ਮੇਰੇ ਉਦੋਂ ਥੋੜ੍ਹੀ ਮਸਲ ਇੰਜਰੀ ਚੱਲ ਰਹੀ ਸੀ ਤੇ ਉਦੋਂ ਕਹਿੰਦੇ ਕੋਈ ਜਦੋਂ ਘਰ ਦਾ ਵਾਰਸ ਨਾ ਰਵੇ ਤੇ ਫਿਰ ਬੜਾ ਔਖਾ ਹੁੰਦਾ ਇੱਕ ਬੱਚਿਆਂ ਨੂੰ ਕੋਚਿੰਗ ਲੈਣ ਲਈ।
ਅੱਛਾ ਜੀ। ਹੂੰ। ਜੀ।
ਤੇ ਉਹ ਮੈਂ ਬੱਚਿਆਂ ਨੂੰ ਜਿਹੜੇ ਸੀਗੇ, ਬੱਚੇ ਨਹੀਂ ਸੀ ਉਦੋਂ, ਮੇਰੇ ਨਾਲ ਦੇ ਸਾਥੀ ਸੀਗੇ, ਉਹਨਾਂ ਨੂੰ ਮਤਲਬ ਸ਼ਾਇਦ ਰੱਬ ਨੇ ਮੈਨੂੰ ਉਹ ਅੱਖ ਦਿੱਤੀ ਸੀ ਕੋਚਿੰਗ ਵਾਲੀ, ਕਿਉਂਕਿ ਇਹ ਹੈ ਤਾਂ ਪਰਮਾਤਮਾ ਦਾ ਦਿੱਤਾ ਹੋਇਆ ਸਭ ਕੁਛ।
ਹੂੰ। ਜੀ।
ਤੇ ਮੈਂ ਉਹਨਾਂ ਨੂੰ ਟ੍ਰੇਨਿੰਗ ਥੋੜ੍ਹੀ ਬਹੁਤੀ ਉਹਨਾਂ ਨੂੰ ਦੱਸਣ ਲੱਗਾ, ਜਿੱਦਾਂ ਸਾਡੇ ਕੋਚ ਸਾਹਿਬ ਨੇ ਬਲਵੰਤ ਸਿੰਘ ਜੀ, ਉਹਨਾਂ ਦੀ ਡੈਥ ਹੋਈ ਸੀ, ਤੇ ਉਹਨਾਂ ਨੂੰ ਥੋੜ੍ਹਾ ਬਹੁਤਾ ਦੱਸਣ ਲੱਗਿਆ, ਉਹਦੇ ਚੰਗੇ ਸਿੱਟੇ ਆਉਣ ਲੱਗ ਪਏ, ਜਿੱਦਾਂ ਜਦ ਜਦ ਕਿ ਨੈਸ਼ਨਲ ਦੇ ਵਿੱਚੋਂ ਗੋਲਡ ਮੈਡਲ ਵੀ ਉਸੇ ਟਾਈਮ ਆ ਗਏ।
ਹੂੰ। ਜੀ।
ਤੇ ਬਸ ਇੱਦਾਂ ਇੱਦਾਂ ਨਾਲ ਜੁੜਦੇ ਗਏ ਜੁੜਦੇ ਗਏ। ਉਸ ਤੋਂ ਬਾਅਦ ਕੰਮ ਲੱਗਦੇ ਰਹੇ, ਪਰ ਖਾਸ ਤੌਰ 'ਤੇ ਮੈਂ ਦੋ ਹਜ਼ਾਰ ਦੇ ਵਿੱਚ ਜ਼ਿਆਦਾ ਟ੍ਰੇਨਿੰਗ ਸ਼ੁਰੂ ਕੀਤੀ। ਮੈਂ ਉਦੋਂ ਵਿਕਾਸ ਪ੍ਰੈਸ਼ਰ ਸੀ ਮੁੰਡਾ ਮੇਰੇ ਕੋਲ, ਜਗਪ੍ਰੀਤ ਸੀਗਾ, ਅਤੇ ਉਹ ਦੋਨਾਂ ਨੇ ਮਤਲਬ ਨੈਸ਼ਨਲ ਗੇਮ ਦੇ ਵਿੱਚੋਂ ਮੈਡਲ ਲਏ ਨਾਈਨਟੀ ਨਾਈਨ ਦੇ ਵਿੱਚੋਂ।
ਜੀ।
ਮਤਲਬ ਇੱਕ ਕਈ ਬੰਦਿਆਂ ਦਾ ਸੁਪਨਾ ਹੁੰਦਾ ਕਿ ਸਾਰੀ ਲਾਈਫ ਇੱਕ ਨੈਸ਼ਨਲ ਦੇ ਮੈਡਲ ਲਈ ਲੱਗ ਜਾਂਦੀ, ਪਰ ਉਹ ਸਟਾਰਟਿੰਗ ਦੇ ਵਿੱਚੋਂ ਹੀ ਮੇਰੇ ਉਹ ਬੱਚਿਆਂ ਨੇ ਮੈਡਲ ਜਿੱਤੇ ਅਤੇ ਉਸਦੇ ਨਾਲ ਨਾਲ ਫਿਰ ਹੋਰ ਵੀ ਬੱਚੇ ਆਉਣ ਲੱਗ ਪਏ ਇਹਦੇ ਵਿੱਚ, ਖੇਡਾਂ ਦੇ ਵਿੱਚ ਸਾਨੂੰ ਮਿਲਣ ਲੱਗ ਪਏ।
ਜੀ। ਜੀ। ਜੀ।
ਬਸ ਇੱਦਾਂ ਹੀ ਤ ਜੁੜਦੀ ਰਹੀ। ਉਸ ਤੋਂ ਬਾਅਦ ਲਾਇਲਪੁਰ ਖਾਲਸਾ ਕਾਲਜ ਤਰਸੇਮ ਸਿੰਘ ਸਰ ਹੁੰਦੇ ਸੀ, ਜਸਪਾਲ ਸਿੰਘ ਹੁੰਦੇ ਸੀ, ਉਹਨਾਂ ਨੇ ਕੋ ਮਤਲਬ ਮੇਰੇ ਨਾਲ ਰਾਬਤਾ ਤੈਅ ਕੀਤਾ ਕਿ ਅਸੀਂ ਸਾਡੇ ਕਾਲਜ ਦੀ ਟੀਮ ਬਣਦੀ ਹੈ, ਤੁਸੀਂ ਉਹਨਾਂ ਨੂੰ ਆ ਕੇ ਸਿਖਲਾਈ ਦਿਓ, ਅਤੇ ਅਸੀਂ ਉੱਥੇ ਸਿਖਲਾਈ ਦੇਣੀ ਸ਼ੁਰੂ ਕਰਤੀ।
ਜੀ। ਹੂੰ।
ਫਿਰ ਇੱਕ ਬਹੁਤ ਵਧੀਆ ਐਕਸਪੀਰੀਅੰਸ ਅਤੇ ਬਹੁਤ ਲੰਬਾ ਸਮਾਂ ਮੈਂ ਲਾਇਲਪੁਰ ਖਾਲਸਾ ਕਾਲਜ ਕੰਮ ਕੀਤਾ। ਉੱਥੇ ਹੀ ਫਿਰ ਮੈਨੂੰ ਦੋ ਹਜ਼ਾਰ ਨੌ ਦੇ ਵਿੱਚ ਸਰਦਾਰ ਪ੍ਰਗਟ ਸਿੰਘ ਜੀ ਆਏ ਅਤੇ ਉਹਨਾਂ ਨੇ ਕਿਹਾ ਕਿ ਤੁਸੀਂ ਸਪੋਰਟਸ ਡਿਪਾਰਟਮੈਂਟ ਜੁਆਇਨ ਕਰੋ, ਸੈਂਟਰ ਤੁਹਾਨੂੰ ਅਸੀਂ ਲਾਇਲਪੁਰ ਖਾਲਸਾ ਕਾਲਜ ਦੇ ਦਿੰਦੇ।
ਜੀ। ਹੂੰ। ਜੀ।
ਅਤੇ ਲਾਇਲਪੁਰ ਖਾਲਸਾ ਕਾਲਜ ਕੰਮ ਕੀਤਾ। ਫਿਰ ਜਦੋਂ ਕਰੋਨਾ ਤੋਂ ਬਾਅਦ ਸਿੰਥੈਟਿਕ ਟਰੈਕ ਸਾਡਾ ਦੁਬਾਰਾ ਜਲੰਧਰ ਵਾਲਾ ਬਣਿਆ ਅਤੇ ਮੈਂ ਫਿਰ ਉਸ ਤੋਂ ਬਾਅਦ ਸਿੰਥੈਟਿਕ ਟਰੈਕ ਦੇ ਉੱਤੇ ਸਿਫ ਸ਼ਿਫਟ ਕਰ ਲਿਆ।
ਹੂੰ। ਜੀ।
ਅਤੇ ਇਹ ਲਗਭਗ ਤੁਸੀਂ ਸਮਾਂ ਲਾ ਲਓ ਤੀਹ ਸਾਲ ਦਾ ਸਮਾਂ ਤਾਂ ਐਥਲੈਟਿਕਸ ਦੇ ਵਿੱਚ ਹੀ ਹੋ ਗਿਆ, ਕੁਛ ਸ਼ੌਂਕ ਦੇ ਨਾਲ ਅਤੇ ਕੁਛ ਫਿਰ ਜੋਬ ਦੇ ਕਰਕੇ।
ਜੀ। ਬਿਲਕੁਲ ਜੀ। ਸੋ ਕੁੱਲ ਮਿਲਾ ਕੇ ਸਾਢੇ ਤਿੰਨ ਦਹਾਕੇ ਤੋਂ ਵੀ ਵੱਧ ਸਮਾਂ ਤੁਸੀਂ ਇਸ ਖੇਤਰ ਵਿੱਚ ਬਿਤਾਇਆ, ਬਹੁਤ ਲੰਮਾ ਤਜਰਬਾ ਹੈ। ਤੇ ਇਸ ਵੇਲੇ ਤੁਸੀਂ ਕਿੱਥੇ ਸੇਵਾਵਾਂ ਨਿਭਾ ਰਹੇ ਹੋ, ਉਹਦੇ ਬਾਰੇ ਵੀ ਜ਼ਰੂਰ ਦੱਸੋ।
ਮੈਂ ਇਸ ਟਾਈਮ ਸਪੋਰਟਸ ਕਾਲਜ ਮੇਰਾ ਸੈਂਟਰ ਆ ਅਤੇ ਮੇਰੇ ਕੋਲ P I S Punjab Institute of Sports ਦੇ ਬੱਚੇ ਆ ਜਿਹੜੇ ਮੇਰੇ ਕੋਲ ਟ੍ਰੇਨਿੰਗ ਕਰਦੇ ਆ।
ਜੀ। ਜੀ।
ਉਹਨਾਂ ਦੇ ਵਿੱਚੋਂ ਹੀ ਕਾਫੀ ਇੰਟਰਨੈਸ਼ਨਲ ਪਲੇਅਰ ਨਿਕਲੇ ਆ ਅਤੇ ਹਜੇ ਵੀ ਅਸੀਂ ਕੋਸ਼ਿਸ਼ ਜਾਰੀ ਆ ਸਰਕਾਰ ਦੇ ਨਾਲ ਮਿਲ ਕੇ, ਸਰਕਾਰ ਦੀਆਂ ਸਹਾਇਤਾ ਦੇ ਨਾਲ ਅਤੇ ਬੱਚਿਆਂ ਦੇ ਮਾਂ-ਬਾਪ, ਸਮਾਜ ਦੇ ਬਹੁਤ ਹੋਰ ਲੋਕ ਵੀ ਸਾਡੇ ਨਾਲ ਜੁੜੇ ਆ, ਤਾਂ ਜੋ ਅਸੀਂ ਇਹ ਫੁਲਵਾੜੀ ਨੂੰ ਵਧੀਆ ਬਣਾ ਸਕੀਏ ਅਤੇ ਫਿਰ ਸਾਡੇ ਵਾਂਗ ਜਿੱਦਾਂ ਮਿਲਖਾ ਸਿੰਘ ਜੀ ਸੀ, ਮੱਖਣ ਸਿੰਘ ਸੀ, ਜਗਦੀਸ਼ ਦੋਇਲ, ਬਹਾਦਰ ਸਿੰਘ ਉਹਨਾਂ ਵਾਂਗ ਅਸੀਂ ਫਿਰ ਉੱਦਾਂ ਦੇ ਐਥਲੀਟ ਪੰਜਾਬ ਵੱਲੋਂ ਦੇ ਸਕੀਏ ਇਸ ਦੇਸ਼ ਨੂੰ ਅਤੇ ਪੰਜਾਬ ਦਾ ਅਤੇ ਦੇਸ਼ ਦਾ ਨਾਮ ਉੱਚਾ ਕਰ ਸਕਦੇ, ਨਾਲ ਨਾਲ ਸਾਡੀ ਆਉਣ ਵਾਲੀ ਪੀੜ੍ਹੀ ਵੀ ਤੰਦਰੁਸਤ ਰਹੇ।
ਜੀ। ਹੂੰ। ਜੀ। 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 ਤੇ ਬਹੁਤ ਲੰਮਾ ਸਮਾਂ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਤੁਹਾਡਾ ਇਸ ਖੇਤਰ ਦੇ ਨਾਲ ਜੁੜਿਆ ਰਿਹਾ ਹੈ, ਤੇ ਕੋਚਿੰਗ ਦੇ ਨਾਲ ਨਾਲ ਤੁਸੀਂ ਇਹ ਵੀ ਸਾਨੂੰ ਦੱਸੋ ਕਿ ਇਸ ਸਮੁੱਚੇ ਸਮੇਂ ਦੌਰਾਨ ਤੁਹਾਡੀ ਖਾਸ ਮੁਹਾਰਤ ਕਿਹੜੇ ਇਵੈਂਟ ਦੇ ਵਿੱਚ ਹੈ ਐਥਲੈਟਿਕਸ ਦੇ ਵਿੱਚ, ਕਿਉਂਕਿ ਬਹੁਤ ਸਾਰੀਆਂ ਖੇਡਾਂ ਹੈ, ਤੁਹਾਡੀ ਮੁਹਾਰਤ ਕਿਹੜੀ ਬਣ ਗਈ ਹੈ?
ਹਾਂਜੀ ਹਾਂਜੀ। ਮੇਰੇ ਖਾਸ ਤੌਰ 'ਤੇ ਮੇਰੇ ਕੋਲ ਸਪਰਿੰਟ ਰਹੀ ਆ ਕਿ ਹੰਡਰਡ ਮੀਟਰ ਦੇ।
ਜੀ।
ਇੱਕ ਟਾਈਮ ਤਾਂ ਇੱਦਾਂ ਦਾ ਸੀ ਜਿਹੜੇ ਸੈਫ ਗੇਮਸ ਹੋਈਆਂ ਸੀ, ਸਾਊਥ ਏਸ਼ੀਅਨ ਗੇਮਸ ਨੇਪਾਲ ਦੇ ਵਿੱਚ, ਉਸ ਦੇ ਵਿੱਚ ਪੰਜ ਐਥਲੀਟ ਚੁਣੇ ਜਾਂਦੇ ਆ ਰਿਲੇ ਲਈ।
ਜੀ। ਹੂੰ।
ਪੰਜ ਐਥਲੀਟ ਚੁਣੇ ਗਏ ਰਿਲੇ ਦੇ ਪੂਰੇ ਇੰਡੀਆ 'ਚੋਂ ਅਤੇ ਪੰਜਾਂ 'ਚੋਂ ਤਿੰਨ ਸਾਡੀ ਗਰਾਊਂਡ ਦੇ ਸੀ।
ਜੀ। ਅੱਛਾ ਜੀ।
ਅਤੇ ਮਤਲਬ ਉਸ ਤੋਂ ਇਲਾਵਾ ਅੱਠ ਸੌ ਮੀਟਰ ਦੇ ਵਿੱਚ ਏਸ਼ੀਅਨ ਗੇਮ ਦੇ ਵਿੱਚ ਗੋਲਡ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਮਨਜੀਤ ਸਿੰਘ ਦਾ।
ਜੀ।
ਉਸ ਤੋਂ ਬਾਅਦ ਫੋਰ ਇੰਟੂ ਫੋਰ ਦਾ ਅਸੀਂ ਬਹੁਤ ਵਾਰੀ ਮਤਲਬ national all India inter university record ਕੀਤਾ ਦੋ ਵਾਰੀ।
ਜੀ।
ਇਸ ਤੋਂ ਇਲਾਵਾ ਹੁਣ ਵੀ ਓਪਨ ਨੈਸ਼ਨਲ ਹੋਈ ਅਤੇ ਮਿਕਸ ਰਿਲੇ ਜਿਹੜੀ ਚਾਰ ਸੌ ਓਪਨ, ਜਿਹਦੇ ਵਿੱਚ ਰੇਲਵੇ, ਪੰਜਾਬ ਪੁਲੀ, ਇੰਡੀਅਨ ਪੁਲਿਸ ਗੇ ਸਾਰੀਆਂ ਸੀ ਸੀ ਆਰ ਪੀ ਐਫ ਜਾਂ ਜਿੰਨੇ ਵੀ ਡਿਪਾਰਟਮੈਂਟ ਤੋਂ ਇਲਾਵਾ ਸਾਰੀਆਂ ਸਟੇਟਸ ਪਾਰਟੀਸਪੇਟ ਕਰਦੀਆਂ, ਉਹਦੇ ਵਿੱਚ ਵੀ ਮਿਕਸ ਰਿਲੇ ਦੇ ਵਿੱਚ ਅਸੀਂ ਗੋਲਡ ਮੈਡਲ ਜਿੱਤਿਆ ਅਤੇ ਗੋਲਡ ਮੈਡਲ ਦੇ ਜਿੱਤਣ ਵਾਲੇ ਦੋ ਕੁੜੀਆਂ ਅਤੇ ਦੋ ਮੁੰਡੇ ਉਹਦੇ ਵਿੱਚ ਭੱਜਦੇ ਆ ਅਤੇ ਉਹ ਚਾਰੋਂ ਸਾਡੀ ਗਰਾਊਂਡ ਦੇ ਵਿੱਚ ਸੀ ਦੇ ਸੀਗੇ।
ਜੀ। ਜੀ। ਹੂੰ। ਜੀ। ਜੀ।
ਅਤੇ ਮੈਂ ਮਤਲਬ ਹੰਡਰਡ ਤੋਂ ਲੈ ਕੇ ਮਿਡਲ ਡਿਸਟੈਂਸ ਤੱਕ, ਕੁਛ ਹੈਪਟੈਥਲਨ ਦੇ ਵੀ ਬੱਚੇ ਹੈਗੇ ਆ ਸਾਡੇ ਕੋਲ, ਮਤਲਬ ਜ਼ਿਆਦਾਤਰ ਅੱਠ ਸੌ ਤੱਕ ਖਤਮ ਹੋ ਜਾਂਦੇ ਈਵੈਂਟ ਮੇਰੇ ਕੋਲ, ਕਿਉਂਕਿ ਐਥਲੈਟਿਕਸ ਦੇ ਵਿੱਚ ਈਵੈਂਟ ਹੀ ਇੰਨੇ ਆ ਕਿ ਜੇ ਤੁਸੀਂ ਸਾਰਿਆਂ ਨੂੰ ਕਰਾਉਂਗੇ ਫਿਰ ਇੱਕ ਮਹਾਰਤ ਜਾਂ ਇੱਕ ਟੋਪ ਐਥਲੀਟ ਕੱਢਣਾ ਮੁਸ਼ਕਿਲ ਹੋ ਜਾਏਗਾ।
ਜੀ। ਹਾਂਜੀ ਹਾਂਜੀ ਜੀ।
ਹਾਂਜੀ।
ਜੀ। ਸੋ ਐਥਲੈਟਿਕਸ ਦੇ ਬਾਰੇ ਆਪਾਂ ਜਾਣਦੇ ਹਾਂ ਕਿ ਟਰੈਕ ਤੇ ਫੀਲਡ ਦੋਹਾਂ ਤਰ੍ਹਾਂ ਦੇ ਇਹਦੇ ਵਿੱਚ ਮੁਕਾਬਲੇ ਹੁੰਦੇ, ਬਹੁਤ ਸਾਰੀਆਂ ਇਹਦੇ ਵਿੱਚ ਖੇਡਾਂ ਆ। ਸੋ ਤੁਹਾਡੀ ਜਿਹੜੀ ਮੁਹਾਰਤ ਹੈ ਤੁਸੀਂ ਉਹਦੇ ਬਾਰੇ ਦੱਸਿਆ, ਤੇ ਨਾਲ ਹੀ ਸਾਨੂੰ ਇਹ ਵੀ ਦੱਸੋ ਕਿ ਹੁਣ ਤੱਕ ਕਿਹੜੇ ਪ੍ਰਮੁੱਖ ਖਿਡਾਰੀ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰਨਾ ਚਾਹੋਗੇ, ਜਿਨ੍ਹਾਂ ਨੇ ਤੁਹਾਡੇ ਕੋਲੋਂ ਖੇਡ ਦੀਆਂ ਬਾਰੀਕੀਆਂ ਸਿੱਖੀਆਂ ਤੇ ਵੱਖ-ਵੱਖ ਪ੍ਰਾਪਤੀਆਂ ਕੀਤੀਆਂ, ਉਹਨਾਂ ਨੌਜਵਾਨ ਖਿਡਾਰੀਆਂ ਬਾਰੇ ਵੀ ਜ਼ਰੂਰ ਦੱਸੋ।
ਬਹੁਤ ਸਾਰੇ ਐਥਲੀਟ ਮੇਰੇ ਕੋਲ ਨਿਕਲ ਚੁੱਕੇ ਆ। ਮੈਨੂੰ ਲੱਗਦਾ ਕਈਆਂ ਦੇ ਤਾਂ ਮੈਨੂੰ ਮਤਲਬ ਜੇ ਅਸੀਂ ਲਾਈਨ 'ਚ ਨਾਮ ਲੈਣੇ ਚਾਹਾਂਗੇ ਕਈ ਵਾਰੀ ਨਾਮ ਵੀ, ਕਿਉਂਕਿ ਇਹ ਕਈ ਵਾਰੀ ਤੁਹਾਨੂੰ ਨਾਮ ਯਾਦ ਨਹੀਂ ਰਹਿੰਦੇ ਅਤੇ ਜਾਂ ਤੁਸੀਂ ਉਹਨਾਂ ਨੂੰ ਛੋਟੇ ਨਾਮਾਂ ਦੇ ਨਾਲ ਯਾਦ ਕਰਦੇ ਆ।
ਹੂੰ ਜੀ ਹੂੰ ਹੂੰ
ਅਤੇ ਉਹਦੇ ਵਿੱਚੋਂ ਖਾਸ ਤੌਰ 'ਤੇ ਹਰਪ੍ਰੀਤ ਸੀ, ਕਾਮਨਵੈਲਥ ਖੇਡਿਆ ਪਹਿਲੇ ਸਾਡੇ ਵੱਲੋਂ, ਵਿਕਾਸ ਪ੍ਰੈਸ਼ਰ ਇੰਟਰਨੈਸ਼ਨਲ ਖੇਡਿਆ, ਮਨਜੀਤ ਸਿੰਘ ਕਾਮਨਵੈਲਥ ਅਤੇ ਏਸ਼ੀਅਨ ਗੇਮ ਦੇ ਵਿੱਚੋਂ ਮੈਡਲ ਲਿਆ, ਮਨਦੀਪ ਕੌਰ ਹੰਡਰਡ ਮੀਟਰ ਦੇ ਵਿੱਚ ਏਸ਼ੀਅਨ ਮੈਡਲਿਸਟ ਸੀ, ਸ਼ਮਸ਼ੇਰ ਪ੍ਰਤਾਪ ਸਿੰਘ ਰਣਜੀਤ ਸਿੰਘ ਅਵਾਰਡੀ ਸੀ, ਮਤਲਬ ਪੰਜ ਤਾਂ ਰਣਜੀਤ ਸਿੰਘ ਅਵਾਰਡੀ ਹੋ ਗਏ।
ਹੂੰ ਜੀ
ਇਸ ਤੋਂ ਇਲਾਵਾ ਟਵਿੰਕਲ ਚੌਧਰੀ, ਫਿਰ ਗੁਰਿੰਦਰ ਵੀਰ, ਲਵਪ੍ਰੀਤ ਸਿੰਘ, ਹਰਜੀਤ ਸਿੰਘ।
ਜੀ ਜੀ
ਇਸ ਤੋਂ ਇਲਾਵਾ ਕਈ ਵਾਰੀ ਮਤਲਬ ਮੈਨੂੰ ਇਹ ਹੋ ਜਾਂਦੀ ਕਿ ਕਈ ਵਾਰੀ ਕਿਸੇ ਦਾ ਨਾਮ ਰਹਿ ਜਾਂਦਾ ਨਾ, ਅਤੇ ਉਹ ਫਿਰ ਬਾਅਦ 'ਚੋਂ ਗਿਲਾ ਕਰਦਾ ਕਿ ਤੁਸੀਂ ਮੈਨੂੰ ਮੈਂ ਮੈਂ ਵੀ ਇੰਟਰਨੈਸ਼ਨਲ ਰਿਹਾ, ਜੈਸਲਪ੍ਰੀਤ ਸੀ ਮੁੰਡਾ, ਮਤਲਬ ਬਹੁਤ ਸਾਰੇ ਐਥਲੀਟ ਸੀਗੇ।
ਜੀ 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 ਜੀ
ਅਤੇ ਹੋ ਸਕਦਾ ਕਿ ਕਈਆਂ ਦਾ ਨਾਮ ਇਸ ਸਮੇਂ ਦੇ ਸਮੇਂ ਦੀ ਘਾਟ ਦੇ ਕਾਰਨ ਆਪਾਂ ਨਹੀਂ ਲੈ ਸਕਦੇ ਕਈ ਵਾਰੀ, ਅਤੇ ਪਰ ਬਹੁਤ ਸਾਰੇ ਐਥਲੀਟਾਂ ਨੇ ਮੈਨੂੰ ਉਹ ਖੁਸ਼ੀਆਂ ਦਿੱਤੀਆਂ ਜਦੋਂ ਮੈਡਲ ਜਿੱਤਦੇ ਸੀ, ਅਤੇ ਉਹ ਕਹਿੰਦੇ ਸਰ ਤੁਸੀਂ ਸਾਨੂੰ ਬਹੁਤ ਕੁਛ ਦਿੱਤਾ, ਅਤੇ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਕਿ ਤੁਸੀਂ ਵੀ ਮੈਨੂੰ ਬਹੁਤ ਖੁਸ਼ੀ ਦਿੱਤੀ, ਕਿਉਂਕਿ ਜਦੋਂ ਤੁਹਾਡਾ ਬਣਾਇਆ ਹੋਈ ਇੱਕ ਚੀਜ਼, ਤੁਹਾਡਾ ਬਣਾਇਆ ਹੋਇਆ ਖਿਡਾਰੀ ਕੋਈ ਮੈਡਲ ਜਿੱਤਦਾ ਹੈ ਖੇਡਾਂ ਦੇ ਵਿੱਚੋਂ, ਅਤੇ ਮੈਨੂੰ ਲੱਗਦਾ ਉਹ ਪਲ ਕਿਸ ਕਿਤੋਂ ਖਰੀਦੇ ਨਹੀਂ ਜਾ ਸਕਦੇ, ਅਤੇ ਨਾ ਹੀ ਉਹ ਕਿਸੇ ਦੇ ਨਾਲ ਤੁਸੀਂ ਸਾਂਝੇ ਤਾਂ ਕਰ ਸਕਦੇ ਆ, ਪਰ ਉਹ ਤੁਹਾਡੇ ਵਾਲੀ ਚੀਜ਼ ਹੋ ਸਕਦਾ ਫੀਲ ਨਾ ਕਰ ਸਕੇ।
ਜੀ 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 ਬਿਲਕੁਲ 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 ਹਾਂਜੀ, ਬਿਲਕੁਲ ਬਿਲਕੁਲ ਹੂੰ ਜੀ
ਅਤੇ ਬਹੁਤ ਵਧੀਆ ਜਿਨ੍ਹਾਂ ਨੇ ਵੀ ਐਥਲੀਟਾਂ ਨੇ ਮੇਰੇ ਕੋਲ ਰਹਿੰਦਿਆਂ ਹੋਇਆਂ ਬਹੁਤ ਵਧੀਆ ਪਰਫੋਰਮੈਂਸ ਦਿੱਤੀ ਅਤੇ ਅੱਜ ਲਾਈਫ ਦੇ ਵਿੱਚ ਵੱਡੇ ਵੱਡੇ ਅਹੁਦਿਆਂ 'ਤੇ ਨੇ, ਕੋਈ ਐਸ ਪੀ ਨੇ, ਅਜੇ ਰਾਜ ਸਿੰਘ ਓਲੰਪੀਅਨ, ਉਹ ਵੀ ਮੇਰੇ ਕੋਲ ਟ੍ਰੇਨਿੰਗ ਕਰਦੇ ਰਹੇ, ਜਿਹੜੇ ਕਿ ਐਸ ਪੀ ਇਸ ਟਾਈਮ, ਹੋਰ ਵੀ ਬੜੇ ਬੜੇ ਵੱਡੇ ਅਹੁਦਿਆਂ 'ਤੇ।
ਜੀ
ਅਤੇ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਉਹਨਾਂ ਨੂੰ ਲਾਈਫ ਦੇ ਵਿੱਚ ਸੈਟਲ ਦੇਖਦੇ ਹਾਂ ਅਤੇ ਉਹਨਾਂ ਦੀ ਜ ਜਦੋਂ ਮਿਹਨਤ ਦੇਖਦੇ ਹਾਂ ਕਿ ਕਿੱਦਾਂ ਉਹ ਆਏ ਸੀਗੇ।
ਹੂੰ
ਜਦੋਂ ਉਹਨਾਂ ਨੂੰ ਅਸੀਂ ਕਈ ਵਾਰੀ ਕਾਲਜ ਦੀ ਇੱਦਾਂ ਦੇ ਵੀ ਬੱਚੇ ਸੀ, ਜਿੱਦਾਂ ਹਰਪ੍ਰੀਤ ਸੀ, ਇੱਕ ਸਤਨਾਮ ਸਿੰਘ ਸੀ, ਦੋਨੇ ਬਾਅਦ 'ਚੋਂ ਏਸ਼ੀਆ ਖੇਡੇ ਆ।
ਜੀ
ਉਹਨਾਂ ਨੂੰ ਅਸੀਂ ਕਾਲਜ ਰੱਖਦੇ ਨਹੀਂ ਸੀ, ਅਤੇ ਉਹ ਕਿਸੇ ਪ੍ਰੋਫੈਸਰ ਸਾਹਿਬ ਸੀ ਸਾਡੇ ਫਿਲੌਰ ਤੋਂ ਡੀ ਏ ਵੀ ਦੇ, ਉਹਨਾਂ ਨੇ ਆ ਕੇ ਕਾਲਜ ਗੱਲ ਕੀਤੀ, ਅਸੀਂ ਕਿਹਾ ਵੀ ਬਾਹਰ ਆਪਣਾ ਕਮਰਾ ਲੈ ਲੈਣ ਅਤੇ ਰਹਿ ਲੈਣ, ਪਰ ਉਹਨਾਂ ਨੇ ਇੰਨੀ ਮਿਹਨਤ ਕੀਤੀ ਕਿ ਦੋਨੋਂ ਹੀ ਨੈਸ਼ਨਲ ਮੈਡਲ ਤਾਂ ਉਹਨਾਂ ਨੇ ਕਈ ਜਿੱਤੇ ਜਿੱਤੇ, ਨਾਲ ਇੰਟਰਨੈਸ਼ਨਲ ਲੈਵਲ 'ਤੇ ਵੀ ਮੱਲਾਂ ਮਾਰੀਆਂ।
ਜੀ ਅੱਛਾ ਜੀ।
ਹਾਂਜੀ
ਸੋ ਵਾਕਈ ਬੜੇ ਬੇਸ਼ਕੀਮਤੀ ਪਲ ਆ, ਮੌਕੇ ਆ ਜਿਨ੍ਹਾਂ ਬਾਰੇ ਤੁਸੀਂ ਦੱਸਿਆ, ਤੇ ਜਿੰਨੀ ਖਿਡਾਰੀ ਲਈ ਖੁਸ਼ੀ ਵਾਲੀ ਗੱਲ ਹੁੰਦੀ ਹੈ, ਸ਼ਾਇਦ ਉਸ ਤੋਂ ਜ਼ਿਆਦਾ ਕੋਚ ਲਈ ਹੁੰਦੀ ਹੈ ਜਦੋਂ ਇਹ ਸਾਰੀਆਂ ਪ੍ਰਾਪਤੀਆਂ ਹੁੰਦੀਆਂ।
ਹਾਂਜੀ ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਤੁਸੀਂ ਸਾਨੂੰ ਇਹ ਦੱਸੋ ਕਿ ਪਿਛਲੇ ਸਮੇਂ ਦੌਰਾਨ, ਪਿਛਲੇ ਮਹੀਨਿਆਂ ਦੀ ਗੱਲ ਕਰੀਏ ਤਾਂ ਤੁਹਾਡੇ ਕੀ ਰੁਝੇਵੇਂ ਰਹੇ? ਤੁਸੀਂ ਜੋ ਵੱਖ-ਵੱਖ ਥਾਵਾਂ ਉੱਤੇ ਸਮਾਗਮਾਂ ਵਿੱਚ ਹਿੱਸਾ ਲਿਆ ਜਾਂ ਖੇਡਾਂ ਵਿੱਚ, ਖੇਡ ਆਯੋਜਨਾਂ ਵਿੱਚ ਹਿੱਸਾ ਲਿਆ, ਉਸ ਬਾਰੇ ਸਾਨੂੰ ਦੱਸੋ, ਉਹ ਕਿਹੋ ਜਿਹਾ ਤਜਰਬਾ ਰਿਹਾ?
ਪਿਛਲੇ ਸਾਲ ਨਾ ਮੈਨੂੰ ਮੌਕਾ ਮਿਲਿਆ ਇੰਡੀਆ ਦੇ ਵਿੱਚ, ਤਾਂ ਮੈਨੂੰ ਲੱਗਦਾ ਮੈਂ ਹਰ ਸਟੇਟ ਦੇ ਵਿੱਚ ਹਰ ਜਗ੍ਹਾ 'ਤੇ ਜਾ ਚੁੱਕਾ ਹਾਂ।
ਜੀ।
ਮੈਨੂੰ ਪਿਛਲੇ ਸਾਲ ਮੌਕਾ ਮਿਲਿਆ ਵਰਲਡ ਯੂਨੀਵਰਸਿਟੀ ਗੇਮਸ ਜਰਮਨੀ ਜਾਣ ਦਾ।
ਜੀ।
ਉਸ ਤੋਂ ਪਹਿਲੇ ਵੀ ਮੈਂ ਇਟਲੀ ਜਾ ਚੁੱਕਾ ਸੀ, ਪਰ ਪਿਛਲੇ ਸਾਲ ਦੀ ਜੇ ਮੈਂ ਗੱਲ ਕਰਾਂ ਕਿ ਮੈਂ, ਕਿਉਂਕਿ ਹਰ ਵਾਰੀ ਤੁਸੀਂ ਜਾਂਦੇ ਆ ਅਤੇ ਹਰ ਹਰ ਵਾਰੀ ਤੁਸੀਂ ਅਲੱਗ ਚੀਜ਼ਾਂ ਦੇਖਦੇ ਆ ਅਤੇ ਅਲੱਗ ਅਸਰ ਹੁੰਦਾ ਉਹਨਾਂ ਦਾ।
ਹੂੰ ਜੀ।
ਅਤੇ ਜਰਮਨੀ ਦੇ ਵਿੱਚ ਬਹੁਤ ਵਧੀਆ ਮੈਨੂੰ ਦੇਖਣ ਨੂੰ ਮਿਲਿਆ ਕਿ ਉਹਨਾਂ ਦਾ ਇਨਫਰਾਸਟਰਕਚਰ ਜੋ ਦੇਖ ਕੇ ਮਜ਼ਾ ਆਉਂਦਾ ਸੀ ਕਿ ਇੱਕੋ ਗਰਾਊਂਡ ਦੇ ਆਲੇ ਦੁਆਲੇ ਉਹਨਾਂ ਦੇ ਜਿੰਮ, ਉਹਨਾਂ ਦੀਆਂ ਗਰਾਊਂਡਸ, ਉਹਨਾਂ ਦੇ ਸਿੰਥੈਟਿਕ ਟਰੈਕ, ਜਿੱਦਾਂ ਆਪਾਂ ਸੋਚਦੇ ਕਿ ਚਾਰ ਸੌ ਦਾ ਹੀ ਹੋਣਾ ਚਾਹੀਦਾ, ਉਹਨਾਂ ਨੂੰ ਜਿੱਥੇ ਜਗ੍ਹਾ ਮਿਲਦੀ ਸੀ ਉੱਥੇ ਸਿੰਥੈਟਿਕ ਟਰੈਕ ਉਹਨਾਂ ਨੇ ਲਗਾ ਦਿੱਤਾ।
ਜੀ। ਹਾਂਜੀ। ਅੱਛਾ ਜੀ।
ਫਿਰ ਇੰਡੋਰ ਉਹਨਾਂ ਦੇ ਟਰੈਕ। ਫਿਰ ਉਸ ਦੇ ਨਾਲ ਨਾਲ ਮੈਨੂੰ ਇਹ ਬਹੁਤ ਵਧੀਆ ਲੱਗਿਆ ਕਿ ਜਦੋਂ ਉਹਨਾਂ ਦੇ ਇਵੈਂਟ ਦੇਖਣ ਆਉਂਦੇ ਸੀ ਉਹ, ਪਹਿਲੀ ਤਾਂ ਉਹ ਟਿਕਟ ਲੈ ਕੇ ਆਉਂਦੇ ਸੀ।
ਜੀ। ਹੂੰ। ਅੱਛਾ ਜੀ।
ਸਾਡੇ ਮਤਲਬ ਮੈਨੂੰ ਇਹ ਬੜਾ ਮਤਲਬ ਭਰੇ ਮਨ ਨਾਲ ਕਹਿਣਾ ਪੈਂਦਾ ਕਿ ਸਾਡਾ ਸਮਾਜ, ਸਾਡੇ ਇੱਥੇ ਦੇ ਲੋਕ ਸਾਡੇ ਇਵੈਂਟਸ ਨੂੰ ਦੇਖਣ ਬਹੁਤ ਘੱਟ ਆਉਂਦੇ ਆ, ਕਿਉਂਕਿ ਜੇ ਤੁਸੀਂ ਆਪਣੇ ਬੱਚਿਆਂ ਨੂੰ ਕਹਿੰਦੇ ਕਿਸੇ ਲਈ ਖੂਹਾ ਪੱਟੂਗੇ ਤੇ ਖੂਹ ਦੇ ਵਿੱਚ ਤੁਸੀਂ ਡਿੱਗੂਗੇ, ਜੇ ਕਿਸੇ ਨੂੰ ਤੁਸੀਂ ਮਤਲਬ ਚੰਗਾ ਕਰੋਗੇ ਤੇ ਉਹ ਤੁਹਾਡੇ ਪੀੜ੍ਹੀ ਲਈ ਚੰਗਾ ਹੋਊਗਾ।
ਹੂੰ।
ਮੈਨੂੰ ਲੱਗਦਾ ਹੈ ਕਿ ਮੇਰੇ ਇਹ ਤੁਹਾਡੇ Doordarshan ਦੇ ਰਾਹੀਂ ਮੈਂ ਦੱਸਣਾ ਵੀ ਚਾਹਾਂਗਾ ਕਿ ਸਾਨੂੰ ਸਾਡੇ ਬੱਚਿਆਂ ਨੂੰ ਦੇਖਣ ਲਈ ਜ਼ਰੂਰ ਗਰਾਊਂਡਾਂ ਦੇ ਵਿੱਚ ਜਾਣਾ ਚਾਹੀਦਾ, ਉਹਨਾਂ ਦੇ ਨਾਲ ਉਹਨਾਂ ਨੂੰ ਬਹੁਤ ਹੌਸਲਾ ਮਿਲਦਾ ਹੈ।
ਜੀ। ਹੂੰ। ਜੀ।
ਅਤੇ ਮੈਂ ਉੱਥੇ ਦੇਖਿਆ ਕਿ ਉਹਨਾਂ ਦੇ ਜਿਹੜੇ ਪੈਰਾਂ ਦੇ ਬੰਦੇ ਵੀ ਸੀ, ਜਿਹਨਾਂ ਜਿਹੜੇ ਤੁਰ ਫਿਰ ਨਹੀਂ ਸਕਦੇ ਸੀ, ਉਹਨਾਂ ਲਈ ਵੀਲ ਚੇਅਰ ਲਈ ਸਪੈਸ਼ਲ ਜਗ੍ਹਾ ਸੀਗੀਆਂ ਅਤੇ ਉਹ ਟਿਕਟ ਲੈ ਕੇ ਆਉਂਦੇ ਸੀ ਅਤੇ ਉੱਥੇ ਆ ਕੇ ਉਹਨਾਂ ਦੇ ਮੂੰਹ 'ਤੇ ਕੋਈ ਮਾਯੂਸੀ ਨਹੀਂ ਦੇਖੀ ਅਤੇ ਉਹ ਚੇਅਰ ਅਪ ਕਰਦੇ ਸੀ।
ਜੀ। ਹੂੰ।
ਅਤੇ ਇੱਥੇ ਮੈਂ ਕਈ ਵਾਰੀ ਦੇਖਦਾ ਹਾਂ ਕਿ ਸਾਡੇ ਬੱਚੇ ਤੋਂ ਪਿੱਛੇ ਰਹਿ ਜਾਂਦੇ, ਅਸੀਂ ਉਹਨਾਂ ਨੂੰ ਬੜਾ ਦਬਕਦੇ ਹਾਂ ਜਾਂ ਉਹਨਾਂ ਨੂੰ ਇੰਨਾ ਡਰਾ ਦਿੰਦੇ ਹਾਂ ਕਿ ਅਗਲੀ ਵਾਰੀ ਉਹ ਖੇਡਣ ਤੋਂ ਡਰਨ ਲੱਗ ਪੈਂਦੇ ਆ।
ਜੀ।
ਪਰ ਉਹਨਾਂ ਨੂੰ ਮੈਂ ਦੇਖਿਆ ਕਿ ਉਹ ਜੇ ਕੋਈ ਲਾਸਟ ਵੀ ਆਉਂਦਾ ਸੀ ਉਹਦੇ ਲਈ ਵੀ ਖੜ੍ਹੇ ਹੋ ਕੇ ਕਲੈਪਿੰਗ ਕਰਦੇ ਸੀ, ਕਿਉਂਕਿ ਖੇਡਾਂ ਦੇ ਵਿੱਚ ਹਿੱਸਾ ਲੈਣਾ ਵੀ ਇੱਕ ਬਹੁਤ ਵੱਡੀ ਗੱਲ ਆ।
ਅੱਛਾ ਜੀ। ਵੱਡੀ ਪ੍ਰਾਪਤੀ ਹੈ।
ਅਤੇ ਉੱਥੇ ਕਈ ਵਾਰੀ ਨਾ ਮੈਂ ਹੁਣ ਮਤਲਬ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹਾਂਗਾ, ਕਈ ਵਾਰੀ ਅਸੀਂ ਨਾ ਈਵੈਂਟ ਸਟਾਰਟ ਹੋਣ ਲੱਗਦਾ ਸੀ, ਅਸੀਂ ਸਿਰਫ ਆਪਣਾ ਈਵੈਂਟ ਦੇਖਦੇ ਸੀ ਜਿਹਦੇ 'ਚ ਇੰਡੀਅਨ ਭੱਜ ਰਿਹਾ, ਅਸੀਂ ਦੂਸਰੇ ਈਵੈਂਟ ਨੂੰ ਉਨੇ ਤਵੱਜੋ ਨਹੀਂ ਦਿੰਦੇ ਸੀ, ਪਰ ਉਹ ਹਰੇਕ ਈਵੈਂਟ ਨੂੰ ਤਵੱਜੋ ਦਿੰਦੇ ਸੀ।
ਹੂੰ। ਹੂੰ।
ਅਤੇ ਜਦੋਂ ਅਸੀਂ ਆਪਸ ਦੇ ਵਿੱਚ ਗੱਲ ਕਰਦੇ ਹੁੰਦੇ ਸੀ ਕਈ ਵਾਰੀ ਕਿ ਇੱਦਾਂ ਇੱਦਾਂ ਇੱਦਾਂ, ਅਤੇ ਉਹ ਜਦੋਂ ਈਵੈਂਟ ਸਟਾਰਟ ਹੁੰਦਾ ਸੀ ਉਹ ਸਾਡੇ ਵੱਲ ਇੱਦਾਂ ਦੇਖਦੇ ਸੀ ਜਿੱਦਾਂ ਅਸੀਂ ਕਿਸੇ ਧਾਰਮਿਕ ਸਥਾਨ ਦੇ ਉੱਤੇ ਗੱਲ ਕਰਦੇ ਹੋਈਏ।
ਜੀ।
ਅਤੇ ਉਹ ਮੈਨੂੰ ਇੱਕ ਦੋ ਵਾਰੀ ਇੱਦਾਂ ਦੀ ਸ਼ਰਮ ਮਹਿਸੂਸ ਹੋਈ, ਕਿਉਂਕਿ ਉਹ ਕਹਿੰਦੇ ਸੀ ਕਿ ਤੁਸੀਂ ਇਹਨਾਂ ਨੂੰ ਦੇਖੋ।
ਹੂੰ।
ਅਤੇ ਇੱਥੇ ਮੈਂ ਇਸ ਚੀਜ਼ ਦੀ ਮੈਨੂੰ ਲੱਗਦਾ ਮੈਂ ਉੱਥੇ ਇੱਕ ਫੀਲ ਕੀਤਾ ਕਿ ਸਾਨੂੰ ਖੇਡਾਂ ਖੇਡਣੀਆਂ ਬਾਅਦ 'ਚ ਆਉਣਗੀਆਂ, ਪਹਿਲੇ ਸਾਨੂੰ ਖੇਡਾਂ ਦੇਖਣੀਆਂ ਵੀ ਆਉਣੀਆਂ ਚਾਹੀਦੀਆਂ।
ਦੇਖਣੀ ਹੈ ਜੀ।
ਸਾਨੂੰ ਇਹ ਨਹੀਂ ਕਿ ਅਸੀਂ ਚੀਫ ਗੈਸਟ ਬੁਲਾ ਲਈਏ ਅਤੇ ਚੀਫ ਗੈਸਟ ਦੇ ਆਲੇ ਦੁਆਲੇ ਘੁੰਮੀ ਜਾਈਏ ਅਤੇ ਉੱਧਰੋਂ ਮੈਚ ਹੁੰਦਾ ਹੋਵੇ ਤਾਂ ਉਹ ਮੈਚ ਨੂੰ ਕੋਈ ਉਨੀ ਤਵੱਜੋ ਨਾ ਦੇਵੇ।
ਹੂੰ।
ਅਤੇ ਇਹਦੇ ਨਾਲ ਨਾਲ ਬਹੁਤ ਉਹਨਾਂ ਦੇ ਅਸੀਂ ਸਿੱਖ ਕੇ ਆਏ ਹਾਂ ਕਿ ਕਿੱਦਾਂ ਵਾਰਮ ਅਪ ਕਰਦੇ। ਨਾਲ ਸਾਡੇ ਜਿਹੜੇ ਕੋਚ ਗਏ ਸੀ ਜੇਮਸ ਹਿੱਲਰ ਸੀਗੇ, ਜਿਹੜੇ ਜਿਨ੍ਹਾਂ ਨੇ ਅਠਾਰਾਂ ਨੈਸ਼ਨਲ ਰਿਕਾਰਡ ਕਰਾਏ ਆ ਇੰਡੀਆ, ਗੁਰਿੰਦਰ ਵੀਰ ਵੀ ਉਹਦੇ ਉਹਨਾਂ ਕੋਲ ਹੀ ਇਸ ਟਾਈਮ ਟ੍ਰੇਨਿੰਗ ਕਰ ਰਿਹਾ ਅਤੇ ਉਹ ਕੋਚ ਸੀ, ਮੈਂ ਉਹਨਾਂ ਨੂੰ ਅਸਿਸਟ ਕੀਤਾ, ਉਹਨਾਂ ਦੇ ਨਾਲ ਗਿਆ ਅਤੇ ਉਹਨਾਂ ਦੇ ਨਾਲ ਰਹਿਣ ਨਾਲ ਵੀ ਛੋਟੀਆਂ ਛੋਟੀਆਂ ਚੀਜ਼ਾਂ ਕਿ ਕਿੱਦਾਂ ਤੁਸੀਂ ਬੱਚਿਆਂ ਨਾਲ ਬਿਹੇਵ ਕਰਨਾ ਆ, ਕਿੱਦਾਂ ਰਹਿਣਾ ਆ, ਕਿੱਦਾਂ ਉਹਨਾਂ ਨੂੰ ਤਿਆਰ ਕਰਨਾ ਆ, ਅਤੇ ਜਿੱਥੇ ਦਬਕਣਾ ਉੱਥੇ ਦਬਕਣਾ ਉੱਥੇ।
ਜੀ। ਅੱਛਾ ਜੀ। ਜੀ। ਜੀ।
ਇਸ ਤੋਂ ਇਲਾਵਾ ਮਤਲਬ ਇਸ ਤੋਂ ਬਾਅਦ ਮੈਂ ਆਸਟ੍ਰੇਲੀਆ ਗਿਆ।
ਹੂੰ।
ਆਸਟ੍ਰੇਲੀਆ ਦੇ ਵਿੱਚ ਇੱਕ ਇੰਡੀਅਨ ਕਲੱਬ ਸੀਗਾ ਸਿਡਨੀ ਦੇ ਵਿੱਚ, ਗਲੈਨਵੁੱਡ ਕਲੱਬ, ਉਹਨਾਂ ਨੇ ਮੈਨੂੰ ਉੱਥੇ ਬੁਲਾਇਆ, ਉਹ ਵੀ ਮੈਨੂੰ ਬੜਾ ਵਧੀਆ ਲੱਗਿਆ।
ਜੀ।
ਉਹ ਪਹਿਲਾ ਇੱਕ ਐਸਾ ਇੰਡੀਅਨ ਕਲੱਬ ਆ ਜਿਹੜਾ ਕਿ ਉੱਥੇ ਦੇ ਕਲੱਬਾਂ ਦੇ ਨਾਲ ਰਜਿਸਟਰਡ ਹੋਇਆ। ਉੱਥੇ ਵੀ ਮੈਨੂੰ ਇੱਕ ਤੁਹਾਨੂੰ ਮੈਂ ਕਿੱਸਾ ਸਾਂਝਾ ਕਰਨਾ ਚਾਹਾਂਗਾ ਕਿ ਇੱਕ ਪੇਰੈਂਟ ਸੀਗੇ, ਉਹਨਾਂ ਦਾ ਬੱਚਾ ਫੋਰਥ ਆਇਆ ਇੱਕ ਕੰਪੀਟੀਸ਼ਨ ਦੇ ਵਿੱਚ, ਅਤੇ ਉਹ ਘਰ ਆ ਕੇ ਉਹਨਾਂ ਨੇ ਖਾਣੇ 'ਤੇ ਬੁਲਾਇਆ ਸਾਨੂੰ ਅਤੇ ਸਾਨੂੰ ਕਹਿੰਦੇ ਕਿ ਆਹ ਬੱਚੇ ਨੂੰ ਅਸੀਂ ਬੁਲਾਇਆ ਨਹੀਂ ਸਾਰੀ ਰਾਹ, ਇਹ ਇਹਨੇ ਸਾਡੀ ਬੇਇੱਜ਼ਤੀ ਕਰਾਤੀ, ਚੌਥਾ ਰਹਿ ਗਿਆ।
ਹੂੰ। ਅੱਛਾ ਜੀ, ਅੱਛਾ ਜੀ।
ਅਤੇ ਮੈਂ ਕਿਹਾ ਜੀ ਤੁਸੀਂ ਇੱਦਾਂ ਕਰੋ, ਤੁਸੀਂ ਆਪ ਭੱਜ ਲਿਆ ਕਰੋ।
ਹੂੰ।
ਮੈਂ ਕਿਹਾ ਅਗਲੀ ਵਾਰੀ ਜਾ ਕੇ ਦੇਖਿਓ, ਮੈਂ ਵੀ ਉਹ ਦੇਖ ਰਿਹਾ ਸੀ ਕੰਪੀਟੀਸ਼ਨ, ਮੈਂ ਕਿਹਾ ਜਿਹੜਾ ਇਹ ਚੌਥਾ ਆਇਆ, ਜਿਹੜੇ ਪੰਜਵੇਂ ਛੇਵੇਂ ਇਹਨਾਂ ਦੇ ਨਾਲ ਆਏ ਸੀ ਬੱਚੇ, ਉਹ ਫੋਰਨਰ ਸੀਗੇ, ਅਤੇ ਮੈਂ ਕਿਹਾ ਉਹਨਾਂ ਦੇ ਮਾਂ ਬਾਪ ਨੇ ਉਹਨਾਂ ਦਾ ਕੀ ਬਿਹੇਵ ਕੀਤਾ ਸੀ ਕਦੀ ਦੇਖਿਓ।
ਹੂੰ।
ਕਿਉਂਕਿ ਇਹੀ ਅੱਜ ਦੀ ਡੇਟ 'ਚ ਬਹੁਤ ਜ਼ਰੂਰੀ ਆ ਕਿ ਅਸੀਂ ਸਾਡੇ ਬੱਚੇ ਖੇਡਣ,
ਹੂੰ ਜੀ।
ਗਰਾਊਂਡ 'ਚ ਜਾਣ। ਜ਼ਰੂਰੀ ਨਹੀਂ ਕਿ ਉਹ ਪਹਿਲੇ ਦਿਨ ਹੀ ਤੁਹਾਨੂੰ ਗਰਾਊਂਡਾਂ ਦੇ ਵਿੱਚ ਜਿੱਤ ਪ੍ਰਾਪਤ ਹੋ ਜਾਏਗੀ, ਬਹੁਤ ਹਾਰਡ ਵਰਕ ਕਰਨਾ ਪੈਂਦਾ।
ਹਾਂਜੀ ਹਾਂਜੀ।
ਪਰ ਪਹਿਲੀ ਗੱਲ ਆ ਸਾਨੂੰ ਮੋਟੀਵੇਸ਼ਨ ਦੇਣੀ ਪਏਗੀ।
ਜੀ।
ਅਤੇ ਮੈਂ ਇੱਦਾਂ ਦੇ ਪੇਰੈਂਟਸ ਰੋਂਦੇ ਦੇਖਿਆ ਜਿਹੜੇ ਸਾਡੇ ਕੋਲ ਲੈ ਕੇ ਆਉਂਦੇ, ਬੱਚਾ ਬਹਿ ਜਾਂਦਾ, ਬੱਚਾ ਗਰਾਊਂਡ 'ਚ ਪ੍ਰੈਕਟਿਸ ਨਹੀਂ ਕਰਨੀ ਚਾਹੁੰਦਾ।
ਹੂੰ।
ਅਤੇ ਮੈਂ ਕਹਿੰਦਾ ਉਹ ਬਲੈਸ ਬਲੈਸਿੰਗ ਬੰਦੇ ਆ, ਉਹਨਾਂ ਨੂੰ ਰੱਬ ਦੀ ਰਹਿਮਤ ਆ ਜਿਨ੍ਹਾਂ ਦੇ ਬੱਚੇ ਖੇਡਣਾ ਚਾਹੁੰਦੇ ਨੇ ਅਤੇ ਉਹਨਾਂ ਦੇ ਅੰਦਰੋਂ ਉੱਠਦੀ ਆ ਇੱਕ ਖੇਡ ਦੀ।
ਜੀ। ਜੀ।
ਅਤੇ ਤੀਸਰਾ ਮੈਂ ਮੈਂ ਪਿੱਛੇ ਇੱਥੇ ਸ਼ਿਲੋਂਗ ਦੇ ਵਿੱਚ ਗਿਆ ਸੀ, ਉੱਥੇ ਗਲੈਨਿਸ ਨਨ ਜਿਹੜੀ ਕਿ ਏਟੀ ਫੋਰ ਦੀ ਗੋਲਡ ਮੈਡਲਿਸਟ ਸੀ ਓਲੰਪਿਕ ਦੀ, ਉਹਨਾਂ ਨੇ ਮੈਨੂੰ ਖਾਸ ਤੌਰ 'ਤੇ ਬੁਲਾਇਆ ਸੀ ਅਤੇ ਮੈਂ ਉੱਥੇ ਜਾ ਕੇ ਆਇਆ।
ਜੀ।
ਉਹਨਾਂ ਦੇ ਨਾਲ ਵੀ ਕੰਮ ਕਰਨ ਦਾ ਜਿਹੜਾ ਮੌ ਇੱਕ ਅਲੱਗ ਐਕਸਪੀਰੀਅੰਸ ਸੀਗਾ ਕਿ ਉਹਨਾਂ ਨੇ ਵੀ ਜਿੱਦਾਂ ਮੋਬਾਇਲ, ਉਹਨਾਂ ਨੇ ਛੋਟੀਆਂ ਛੋਟੀਆਂ ਚੀਜ਼ਾਂ ਬਹੁਤ, ਜੇ ਗੱਲਾਂ ਕਰਨ ਲੱਗ ਪਈਏ ਤਾਂ ਬਹੁਤ ਸਾਰੀਆਂ ਗੱਲਾਂ ਆ ਕਿ ਜਿੱਦਾਂ ਖਾਸ ਤੌਰ 'ਤੇ ਮੈਂ ਕਹਿੰਦਾ ਕਿ ਮੋਬਾਇਲ ਦੇ ਉਹਨਾਂ ਨੇ ਦੱਸਿਆ ਕਿ ਮੋਬਾਇਲ ਨੂੰ ਜਦੋਂ ਮੈਂ ਟ੍ਰੇਨਿੰਗ ਕਰਾਉਂਦੀ, ਮੈਂ ਇੱਕ ਟੋਕਰੀ ਰੱਖੀ, ਉਹਦੇ ਵਿੱਚ ਸਾਰਿਆਂ ਦੇ ਪਵਾ ਦਿੰਦੀ ਹਾਂ, ਡਿਸਿਪਲਨ।
ਜੀ। ਜੀ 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 ਜੀ। ਅੱਛਾ ਜੀ।
ਫਿਰ ਉਹਨਾਂ ਨੇ ਇਹ ਦੱਸਿਆ ਕਿ ਮੈਂ ਜਦੋਂ ਗੋਲਡ ਮੈਡਲ ਲਿਆ ਤਾਂ ਮੈਂ ਸੱਤ ਸਾਲ ਆਪਣੇ ਘਰ ਨਹੀਂ ਗਈ।
ਜੀ।
ਇੱਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਸਿੱਖੀਆਂ ਜਿਹੜੀਆਂ ਹੁਣ ਬੱਚਿਆਂ ਨਾਲ ਜਦੋਂ ਸਾਂਝੀਆਂ ਕਰਦੇ ਹਾਂ ਅਤੇ ਬੱਚਿਆਂ ਨੂੰ ਵੀ ਮਤਲਬ ਮੋਟੀਵੇਸ਼ਨ ਮਿਲਦੀ ਆ ਉਸ ਚੀਜ਼ਾਂ ਨਾਲ।
ਹੂੰ। ਜੀ। ਜੀ। ਸੋ ਜਿਹੜਾ ਕੋਚ ਆ ਉਹ ਵੀ ਸਿੱਖਦਾ ਰਹਿੰਦਾ ਨਾਲੋਂ ਨਾਲ ਅਤੇ ਉਸੇ ਗਿਆਨ ਨੂੰ ਫਿਰ ਅੱਗੇ ਆਪਣੇ ਸ਼ਾਗਿਰਦਾਂ ਦੇ ਨਾਲ ਕੋਚ ਸਾਂਝਾ ਵੀ ਕਰਦਾ।
ਹਾਂਜੀ ਹਾਂਜੀ
ਅਤੇ ਇਸ ਤੋਂ ਬਾਅਦ ਆਪਾਂ ਗੱਲ ਜੇਕਰ ਅੱਗੇ ਜਾਰੀ ਰੱਖੀਏ, ਤੁਸੀਂ ਗੱਲ ਕੀਤੀ ਖੇਡ ਢਾਂਚੇ ਦੀ ਕਿ ਖੇਡਾਂ ਦਾ ਢਾਂਚਾ ਵਧੀਆ ਹੋਣਾ ਜ਼ਰੂਰੀ ਹੈ। ਖੇਡ ਢਾਂਚੇ ਦੇ ਨਾਲ ਜੁੜਦਾ ਇੱਕ ਪਹਿਲੂ ਇਹ ਵੀ ਹੈ ਕਿ ਆਪਾਂ ਖਿਡਾਰੀ ਲੱਭਣੇ ਕਿੱਦਾਂ ਆ। ਖਾਸ ਕਰ ਆਪਾਂ ਦੇਖਦੇ ਕਿ ਸਾਡੇ ਇੱਥੇ ਪਿੰਡਾਂ 'ਚ ਐਥਲੀਟ ਬਹੁਤ ਵਧੀਆ ਹੈ, ਦੂਰ ਦੁਰਾਡੇ ਦੇ ਇਲਾਕਿਆਂ 'ਚ।
ਹਾਂਜੀ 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 ਹਾਂਜੀ।
ਉਹਨਾਂ ਬੱਚਿਆਂ ਨੂੰ ਕਿਵੇਂ ਮੈਦਾਨ ਤੱਕ ਲਿਆਂਦਾ ਜਾਵੇ, ਇਹਦੇ ਵਿੱਚ ਕੋਚ ਦੀ ਕੀ ਭੂਮਿਕਾ ਹੁੰਦੀ ਹੈ?
ਭਾਈ ਮੈਂ ਦੱਸਣਾ ਚਾਹਾਂਗਾ ਕਿ ਜਿੱਦਾਂ ਮੈਂ ਆਸਟ੍ਰੇਲੀਆ 'ਚ ਗਿਆ ਹੁਣ ਸਿਡਨੀ ਨਾ, ਉੱਥੇ ਮੈਂ ਜਦੋਂ ਉਹਨਾਂ ਨਾਲ ਗੱਲਾਂ ਕੀਤੀਆਂ, ਨਾਈਨਟੀ ਫਾਈਵ ਪਰਸੈਂਟ ਜਿਹੜੇ ਉਹਨਾਂ ਦੇ ਸਕੂਲਾਂ ਦੇ ਬੱਚੇ ਆ ਉਹ ਐਥਲੈਟਿਕ 'ਚ ਇੱਕ ਵਾਰੀ ਪਾਰਟੀਸਪੇਟ ਜ਼ਰੂਰ ਕਰਦੇ, ਮਤਲਬ ਇੱਕ ਵਾਰੀ ਕੀ ਆਪਣੇ ਖੇਡ ਜੀਵਨ ਦੇ ਵਿੱਚ।
ਜੀ। ਜੀ। ਅੱਛਾ ਜੀ। ਕਰਦੇ ਹੀ ਕਰਦੇ ਜੀ।
ਜਦੋਂ ਜਦੋਂ ਇੱਕ ਇੱਕ ਮੁਹੱਲਾ, ਉਹਨਾਂ ਦੇ ਸਪਰਬ ਕਹਿ ਦਿੰਦੇ ਉਹਨਾਂ ਨੂੰ, ਇੱਕ ਇੱਕ ਮੁਹੱਲੇ ਦੇ ਵਿੱਚ ਹਰ ਹਫਤੇ ਸ਼ੁੱਕਰਵਾਰ ਨੂੰ ਉਹਨਾਂ ਦੇ ਕੰਪੀਟੀਸ਼ਨ ਹੁੰਦੇ ਆ, ਸੱਤ ਸਾਲ ਦੇ, ਅੱਠ ਸਾਲ ਦੇ, ਛੋਟੇ ਛੋਟੇ ਸ਼ਾਰਟ ਪੁੱਟ ਆ, ਥੋੜ੍ਹਾ ਜਿਹਾ ਇੱਦਾਂ ਦੀਆਂ ਚੀਜ਼ਾਂ, ਅਤੇ ਉਹ ਸਾਰਾ ਜਿੱਦਾਂ ਇੱਕ ਮੁਹੱਲੇ ਦਾ ਉਹਨਾਂ ਦੇ ਵਲੰਟਰੀ ਲੋਕੀ ਕੰਮ ਕਰਦੇ ਆ।
ਹੂੰ। ਜੀ। ਹੂੰ।
ਉਹਨਾਂ ਦਾ ਰਿਕਾਰਡ ਬਣਦਾ ਸਾਰਾ, ਰਿਕਾਰਡ ਬਣ ਕੇ ਇੱਕ ਥਾਂ 'ਤੇ ਸਾਂਝਾ ਹੁੰਦਾ।
ਜੀ।
ਜੇ ਅੱਜ ਇਸ ਗਰਾਊਂਡ ਦੇ ਵਿੱਚ ਬੱਚਾ ਸੱਤ ਸੱਤ ਸੈਕਿੰਡ 'ਚ ਭੱਜਿਆ ਜਾਂ ਅੱਠ ਸੈਕਿੰਡ 'ਚ ਭੱਜਿਆ ਸੱਠ ਮੀਟਰ ਜਾਂ ਪੰਜਾਹ ਮੀਟਰ, ਕੁਛ ਵੀ ਆਪਣੀ ਏਜ ਦੇ ਮੁਤਾਬਕ, ਅਤੇ ਉਹ ਇੱਕ ਥਾਂ 'ਤੇ ਇਕੱਠਾ ਹੋ ਜਾਣਾ।
ਹੂੰ। ਜੀ ਜੀ। ਹੂੰ।
ਫਿਰ ਤੁਹਾਨੂੰ ਉੱਥੋਂ ਸਾਰੇ ਢਾਂਚੇ ਦਾ ਪਤਾ ਲੱਗ ਜਾਣਾ ਕਿ ਕਿਤੇ ਕਿੰਨਾ ਲੌਂਗ ਜੰਪ ਲਾਇਆ ਸਾਡੇ ਕੰਟਰੀ ਦੇ ਵਿੱਚ ਕਿੰਨਾ। ਪਰ ਇੱਥੇ ਅਸੀਂ ਉਹ ਚੀਜ਼ ਹਜੇ ਤੱਕ ਕਰ ਨਹੀਂ ਪਾਏ। ਜੇ ਅਸੀਂ ਕਿਤੇ ਕੰਪੀਟੀਸ਼ਨ ਰੱਖ ਵੀ ਦਿੰਦੇ ਤਾਂ ਮੈਨੂੰ ਲੱਗਦਾ ਕਿ ਜਿਹੜੇ ਸਿਰਫ ਟ੍ਰੇਨਡ ਐਥਲੀਟ ਹੁੰਦੇ ਆ ਜਾਂ ਜਿਨ੍ਹਾਂ ਨੂੰ ਨੌਲੇਜ ਹੁੰਦੀ, ਸਿਰਫ ਉਹੀ ਪਹੁੰਚ ਸਕਦੇ ਆ।
ਹੂੰ। ਜੀ।
ਇਹਦੇ ਲਈ ਮੈਨੂੰ ਲੱਗਦਾ ਕਿ ਜਿਹੜੇ ਡੀ ਪੀ ਪੀ ਟੀ ਆ, ਉਹ ਸਭ ਤੋਂ ਵੱਧ ਜ਼ਿੰਮੇਵਾਰੀ, ਅਤੇ ਟੀਚਰਸ।
ਜੀ।
ਮੈਂ ਕਈ ਥਾਵਾਂ 'ਤੇ ਇਹ ਵੀ ਦੇਖੇ, ਕੋਈ ਮੈਥ ਦਾ ਟੀਚਰ ਹੁੰਦਾ, ਕੋਈ ਸਾਇੰਸ ਦਾ ਟੀਚਰ ਹੁੰਦਾ, ਜੇ ਉਹਦਾ ਇੰਟਰਸਟ ਆ, ਉਹਨਾਂ ਨੇ ਵੀ ਬੱਚਿਆਂ ਨੂੰ ਦੇਖ ਕੇ ਗਾਈਡ ਕੀਤਾ ਅਤੇ ਉਹਨਾਂ ਨੂੰ ਖੇਡਣ ਲਈ ਭੇਜਿਆ ਆ ਕਿਤੇ ਨਾ ਕਿਤੇ।
ਹੂੰ।
ਅਤੇ ਮੈਨੂੰ ਲੱਗਦਾ ਕਿ ਪਹਿਲੀ ਅੱਖ ਟੀਚਰ ਦੀ ਆ।
ਜੀ।
ਉਹ ਟੀਚਰਸ ਨੂੰ ਕੋਈ ਨਾ ਕੋਈ ਸਨਮਾਨ, ਕੋਈ ਨਾ ਕੋਈ ਮਾਣ ਦੇਣਾ ਚਾਹੀਦਾ, ਜਿਨ੍ਹਾਂ ਦੇ ਬੱਚਿਆਂ ਨੇ ਓਲੰਪਿਕ 'ਚੋਂ ਮੈਡਲ ਲਏ ਆ ਜਾਂ ਏਸ਼ੀਆ 'ਚੋਂ ਮੈਡਲ ਲਏ ਜਾਂ ਨੈਸ਼ਨਲ 'ਚੋਂ ਲਏ ਆ, ਉਹਨਾਂ ਦੀ ਵੀ ਗਿਣਤੀ ਵਧਾਉਣੀ ਚਾਹੀਦੀ ਹੈ।
ਹੂੰ। ਜੀ।
ਜਦੋਂ ਤੁਸੀਂ ਉਹਨਾਂ ਨੂੰ ਓਨਰ ਕਰਨਾ ਸ਼ੁਰੂ ਕਰ ਦੋਗੇ ਤੇ ਮੈਨੂੰ ਲੱਗਦਾ ਸਾਨੂੰ ਉਹ ਜਿਹੜਾ ਤੁਸੀਂ ਕਿਹਾ ਕਿ ਪਿੰਡਾਂ ਤੱਕ ਪਹੁੰਚਣ ਦੀ ਜ਼ਰੂਰਤ ਆ।
ਹੂੰ। ਜੀ।
ਹੁਣ ਮੈਂ ਆ, ਮੇਰੇ ਕੋਲ ਓਨਾ ਟਾਈਮ ਨਹੀਂ ਹੈਗਾ ਕਿ ਮੈਂ ਪਿੰਡ 'ਚ ਜਾ ਕੇ ਦੇਖ ਸਕਾਂ, ਅਤੇ ਪਰ ਉਹਨਾਂ ਦੀ ਨਿਗਾਹ 'ਚ ਹਮੇਸ਼ਾ ਰਹਿਣਾ, ਇਹਦੇ ਲਈ ਕੋਈ ਨਾ ਕੋਈ ਸਰਕਾਰ ਨੂੰ ਪ੍ਰੋਗਰਾਮ ਬਣਾਉਣਾ ਚਾਹੀਦਾ।
ਹੂੰ। ਜੀ।
ਹੁਣ ਤਾਂ ਇੱਦਾਂ ਇੱਦਾਂ ਦੇ ਡਿਵਾਈਸ ਆ ਚੁੱਕੇ ਆ ਕਿ ਜਿਹੜੇ ਉਹ ਡਿਵਾਈਸ ਲਾ ਕੇ ਤੁਸੀਂ ਚੈੱਕ ਕਰ ਸਕਦੇ ਕਿ ਬੱਚੇ ਦੀ ਪੈਰਾਂ ਦੀ ਸਪੀਡ ਕਿੰਨੀ ਆ, ਉਹਦਾ ਵਰਟੀਕਲ ਜੰਪ ਕਿੰਨਾ ਆ, ਉਹਦੀ ਸਟਰੈਂਥ ਹੱਥਾਂ ਦੀ ਕਿੰਨਾ ਕਿੱਦਾਂ ਦੀ।
ਜੀ। ਹਾਂਜੀ।
ਚਲੋ ਜੇ ਉਹ ਨਹੀਂ ਵੀ ਆ, ਪਰ ਇੱਕ ਫਿਰ ਵੀ ਇੱਕ ਡੀ ਪੀ ਪੀ ਟੀ ਜਾਂ ਇੱਕ ਟੀਚਰ ਸਭ ਤੋਂ ਪਹਿਲੇ ਦੇਖਦਾ ਆ ਅਤੇ ਉਹਨੂੰ ਜ਼ਰੂਰ ਗਾਈਡ ਕਰਨਾ ਚਾਹੀਦਾ। ਪਰ ਕਈ ਵਾਰੀ ਉਹਦਾ ਨੁਕਸਾਨ ਵੀ ਹੋ ਜਾਂਦਾ ਕਿ ਜਦੋਂ ਕੋਈ ਪੀ ਟੀ ਡੀ ਪੀ ਉਹਨੂੰ ਲੱਭ ਲੈਂਦਾ ਅਤੇ ਉਹਨੂੰ ਅਲੱਗ-ਅਲੱਗ ਖੇਡਾਂ ਦੇ ਵਿੱਚ ਪਾ ਕੇ ਜ਼ਿਆਦਾ ਹੀ ਖਰਚ ਕਰ ਦਿੰਦਾ, ਜਿੰਨੀ ਉਹਨੂੰ ਮਿਹਨਤ ਨਹੀਂ ਹੁੰਦੀ, ਚਾਈਲਡ ਲੇਬਰ ਦੀ ਤਰ੍ਹਾਂ ਕਰਦਾ, ਤੂੰ ਵਾਲੀਬਾਲ ਵੀ ਖੇਡ ਲਾ।
ਜੀ। ਹੂੰ। ਜੀ।
ਖੇਡਾਂ ਸਾਰੀਆਂ ਖੇਡਣੀਆਂ ਚਾਹੀਦੀਆਂ, ਪਰ ਉਹਨੂੰ ਇੰਨਾ ਵਰਤ ਨਾ ਲਾਓ ਜਾਂ ਉਹਨੂੰ ਓਵਰ ਟ੍ਰੇਨਿੰਗ ਨਾ ਕਰਾ ਦਿਓ, ਅਤੇ ਤਾਂ ਜੋ ਉੱਥੇ ਹੀ ਉਹ ਨਿਕਲ ਕੇ ਉੱਥੇ ਖਤਮ ਹੋ ਜਾਵੇ।
ਜੀ। ਜੀ। ਜੀ।
ਅਤੇ ਇਸ ਕਰਕੇ ਉਸ ਅੱਖ ਦਾ ਅਤੇ ਉਸ ਨੌਲੇਜ ਦਾ ਹੋਣਾ ਬਹੁਤ ਜ਼ਰੂਰੀ ਹੈ।
ਜੀ। ਤੇ ਤੁਸੀਂ ਜ਼ਿਕਰ ਕੀਤਾ ਤਕਨੀਕ ਦਾ, ਤੇ ਹੁਣ ਤਾਂ ਹੈ ਹੀ ਜ਼ਮਾਨਾ ਤਕਨੀਕ ਦਾ, ਆਧੁਨਿਕ ਤਕਨੀਕਾਂ ਆ ਚੁੱਕੀਆਂ, ਨਿਤ ਦਿਨ ਕੋਈ ਨਾ ਕੋਈ ਨਵੀਂ ਤਕਨੀਕ ਸਾਹਮਣੇ ਆ ਰਹੀ ਹੈ।
ਹਾਂਜੀ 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 ਹਾਂਜੀ
ਸੋ ਕੋਚਿੰਗ ਦੇ ਵਿੱਚ ਤਕਨੀਕ ਦੀ ਕੀ ਭੂਮਿਕਾ ਆ, ਕਿੰਨਾ ਕੁ ਸਹਾਰਾ ਲੈਂਦੇ ਹੋ ਤੁਸੀਂ ਕੋਚ ਤਕਨੀਕ ਦਾ ਕੋਚਿੰਗ ਨੂੰ ਹੋਰ ਬਿਹਤਰ ਬਣਾਉਣ ਦੇ ਲਈ, ਖਿਡਾਰੀਆਂ ਨੂੰ ਹੋਰ ਬਿਹਤਰ ਬਣਾਉਣ ਲਈ?
ਭਾਜੀ, ਜਿੱਦਾਂ ਤੁਸੀਂ ਮੋਬਾਈਲ ਦੇਖਦੇ ਕਿ ਤੁਹਾਡੇ ਦੇਖਦੇ ਦੇਖਦੇ ਮੋਬਾਈਲ ਕਿੰਨੇ ਤਰ੍ਹਾਂ ਦੇ ਚੇਂਜ ਹੋ ਗਏ, ਏ ਆਈ 'ਤੇ ਕਿੱਦਾਂ ਕਿੱਦਾਂ ਦੇ ਫੰਕਸ਼ਨ ਆ ਗਏ, ਮੈਨੂੰ ਲੱਗਦਾ ਉਵੇਂ ਹੀ ਸਾਡੇ ਐਥਲੈਟਿਕਸ ਦੇ ਵਿੱਚ ਮਤਲਬ ਜਾਂ ਹਰੇਕ ਖੇਡ ਦੇ ਵਿੱਚ ਉੱਦਾਂ ਦਾ ਹੀ ਚੇਂਜ ਆ ਚੁੱਕਾ ਆ।
ਹਾਂਜੀ। ਹੂੰ। ਜੀ।
ਹਰ ਮਤਲਬ ਦੋ ਤਿੰਨ ਮਹੀਨੇ ਬਾਅਦ ਮੈਨੂੰ ਲੱਗਦਾ ਕੋਈ ਨਵੀਂ ਐਕਸਰਸਾਈਜ਼ ਆ ਜਾਂਦੀ ਆ ਕਿ ਹਾਂ ਵੀ ਇਹ ਕਿੱਦਾਂ ਕਰਨੀ ਚਾਹੀਦੀ। ਪਰ ਇਹ ਵੀ ਨਾਲ ਨਾਲ ਜ਼ਰੂਰ ਆ ਕਿ YouTube ਦੇ ਉੱਤੇ ਬੇਅੰਤ ਵੀਡੀਓਸ ਪਈਆਂ ਆ, ਬੇਅੰਤ ਨੌਲੇਜ ਮਿਲ ਰਹੀ ਆ, ਪਰ ਕਿਹੜੇ ਬੱਚੇ ਨੂੰ ਕਿਹੜੀ ਚੀਜ਼ ਜ਼ਰੂਰੀ ਆ, ਕਿਸੇ ਲਈ ਉਹ ਅੰਮ੍ਰਿਤ ਹੋ ਸਕਦੀ ਆ, ਕਿਸੇ ਲਈ ਉਹ ਜ਼ਹਿਰ ਹੋ ਸਕਦੀ ਆ।
ਹੂੰ। ਜੀ। ਹੂੰ।
ਇਸ ਕਰਕੇ ਪਰ ਮੈਂ ਵਾਰਮ ਅਪ ਨੂੰ ਜੇ ਆਪਾਂ ਲੈ ਲਈਏ ਤਾਂ ਮੈਨੂੰ ਲੱਗਦਾ ਪਿਛਲੇ ਵੀਹ ਸਾਲਾਂ 'ਚ ਤੀਹ ਤਰ੍ਹਾਂ ਦੇ ਵਾਰਮ ਅਪ ਚੇਂਜ ਹੋ ਚੁੱਕੇ ਆ, ਜਿਹੜੇ ਐਡ ਹੋਈਆਂ ਜਾਂ ਕਿੱਦਾਂ ਕਿੱਦਾਂ ਵਾਰਮ ਅਪ ਕਰਨਾ।
ਅੱਛਾ ਜੀ। ਜੀ।
ਕੋਈ ਹੁਣ ਸਪ੍ਰਿੰਟਰ ਆਓ, ਜੋਗ ਨਾਲ ਵਾਰਮ ਅਪ ਨਹੀਂ ਕਰਦੇ। ਪਹਿਲੇ ਸਾਡੇ ਸਾਰੇ ਕੋਚਿਸ ਕਹਿੰਦੇ ਹੁੰਦੇ ਸੀ ਚਲੋ ਜੋਗਿੰਗ ਕਰੋ, ਆਹ ਕਰੋ, ਉਹ ਕਰੋ, ਅਤੇ ਚੇਂਜਿਸ ਮਤਲਬ ਆ ਚੁੱਕੇ ਆ, ਪਰ ਜੇ ਤੁਸੀਂ ਆਪਣੇ ਕਿੱਤੇ ਤੋਂ ਥੋੜ੍ਹੀ ਦੇਰ ਲਈ ਵੀ ਛੇ ਮਹੀਨੇ ਦੀ ਵੀ ਛੁੱਟੀ ਕਰ ਜਾਓਗੇ, ਮੈਨੂੰ ਲੱਗਦਾ ਤੁਸੀਂ ਪਿੱਛੇ ਰਹਿ ਜਾਓਗੇ।
ਹੂੰ। ਜੀ ਬਿਲਕੁਲ।
ਤੁਹਾਨੂੰ ਹਰ ਵਕਤ ਉਸ ਚੀਜ਼ ਦੇ ਨਾਲ ਜੁੜਨਾ ਪਏਗਾ, ਨਵੀਂ ਤਕਨੀਕ ਦੇ ਨਾਲ ਜੁੜਨਾ ਪਏਗਾ ਅਤੇ ਇੱਕ ਡਿਸਕਸ਼ਨ ਬਹੁਤ ਜ਼ਰੂਰੀ ਆ ਕਿ ਤੁਹਾਨੂੰ ਜਿੱਥੇ ਵੀ ਕੋਈ ਚੰਗਾ ਬੰਦਾ ਮਿਲਦਾ ਉਹਨੂੰ ਡਿਸਕਸ਼ਨ ਕਰੋ, ਪਰ ਕਨਫਿਊਜ਼ਨ ਦੇ ਵਿੱਚ ਨਾ ਫਸੋ।
ਹੂੰ
ਜਿੰਨਾ ਤੁਹਾਨੂੰ ਕਲੀਅਰ ਹੁੰਦਾ ਆ ਉਹ 'ਤੇ ਕੰਮ ਕਰੋ ਅਤੇ ਉਹ ਬੈਸਟ ਰਹੇਗਾ।
ਜੀ। ਤੇ ਹੁਣ ਆਪਾਂ ਗੱਲਬਾਤ ਵਿੱਚ ਇੱਕ ਅਜਿਹੇ ਨੁਕਤੇ ਨੂੰ ਜੋੜੀਏ ਜਿਹਦਾ ਜ਼ਿਕਰ ਕਰਨਾ ਬਣਦਾ ਹੈ।
ਹਾਂਜੀ ਹਾਂਜੀ
ਅਸੀਂ ਦੱਸਿਆ ਕਿ ਤੁਸੀਂ ਕੋਚ ਵਜੋਂ ਲੰਮੇ ਸਮੇਂ ਤੋਂ ਜ਼ਿੰਮੇਵਾਰੀ ਨਿਭਾ ਰਹੇ ਹੋ, ਪਰ ਦਰਸ਼ਕਾਂ ਨੂੰ ਇਹ ਵੀ ਦੱਸੀਏ ਕਿ ਤੁਸੀਂ ਕੋਚ ਵਜੋਂ ਤਾਂ ਖੇਡਾਂ ਦੇ ਖੇਤਰ ਵਿੱਚ ਸੇਵਾ ਕਰ ਹੀ ਰਹੇ ਹੋ, ਨਾਲ ਦੀ ਨਾਲ ਸਾਹਿਤ ਜ਼ਰੀਏ ਵੀ ਤੁਸੀਂ ਖੇਡ ਨੂੰ ਹੋਰ ਉਭਾਰ ਰਹੇ ਹੋ।
ਹਾਂਜੀ ਹਾਂਜੀ
ਸਾਹਿਤ ਤੋਂ ਭਾਵ ਕਿ ਆਪਣੀ ਲੇਖਣੀ ਜ਼ਰੀਏ ਅਤੇ ਇਸੇ ਤਰ੍ਹਾਂ ਸਾਹਿਤ ਦੇ ਹੋਰਨਾਂ ਰੰਗਾਂ ਰਾਹੀਂ ਵੀ ਤੁਸੀਂ ਕੋਚਿੰਗ ਨੂੰ, ਖੇਡ ਨੂੰ ਉਭਾਰ ਰਹੇ ਹੋ, ਲੋਕਾਂ ਤੱਕ ਪਹੁੰਚਾ ਰਹੇ ਹੋ।
ਹਾਂਜੀ ਹਾਂਜੀ।
ਉਸ ਬਾਰੇ ਦੱਸੋ ਕਿ ਤੁਸੀਂ ਇਹਦੇ ਵਿੱਚ ਕੀ ਕੀ ਉਪਰਾਲੇ ਕੀਤੇ ਆ ਖੇਡ ਸਾਹਿਤ ਵਿੱਚ।
ਸਾਹਿਤ ਦਾ ਜੇ ਲਈਏ ਜੀ, ਮੈਨੂੰ ਚੰਗੀ ਪੋਇਟਰੀ ਸੁਣਨ ਦਾ ਬਹੁਤ ਸ਼ੌਂਕ ਆ ਅਤੇ ਮੈਨੂੰ ਲੱਗਦਾ ਹੈ ਅੱਜ ਵੀ, ਅਤੇ ਜਦੋਂ ਮੈਂ ਸ਼ੁਰੂਆਤ ਵੀ ਕੀਤੀ ਸੀ ਅਤੇ ਮੈਨੂੰ ਸਾਹਿਤ ਨੇ ਹੀ ਇਹ ਪਾਵਰ ਦਿੱਤੀ।
ਜੀ। ਹੂੰ
ਮੈਨੂੰ ਲੱਗਦਾ ਕਿ ਇਹ ਬੋਲਾਂ ਦੇ ਵਿੱਚ ਬਾਣੀ ਵਾਂਗ ਅਸਰ ਹੁੰਦਾ, ਕਿ ਕਿਸੇ ਦੀ ਵੀ ਬਾਣੀ ਵਾਂਗ ਅਸਰ ਹੁੰਦਾ।
ਜੀ।
ਅਤੇ ਮੈਂ ਪਾਤਰ ਸਾਹਿਬ ਦੀ ਨਾ ਕਵਿਤਾ ਪੜ੍ਹੀ ਸੀ ਕਿ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ।
ਹੂੰ ਜੀ। ਹੂੰ
ਅਤੇ ਉੱਥੇ ਮੈਨੂੰ ਇਹ ਮਹਿਸੂਸ ਹੋਇਆ ਕਿ ਹਾਂ ਵੀ ਜੇ ਅਸੀਂ ਚੰਗੇ ਕੰਮ ਨਹੀਂ ਕਰਾਂਗੇ ਆਪਣੇ ਦੇਸ਼ ਲਈ, ਆਪਣੀ ਆਉਣ ਵਾਲੀ ਪੀੜ੍ਹੀ ਲਈ, ਅਤੇ ਉਹ ਜਿਹੜੀਆਂ ਰੂਹਾਂ ਆ ਜਿਹੜੀਆਂ ਤੜਫ ਰਹੀਆਂ ਆ, ਜਿਨ੍ਹਾਂ ਨੇ ਸਾਡੇ ਲਈ ਸਭ ਕੁਛ ਕੀਤਾ, ਕਿ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਜਿਨ੍ਹਾਂ ਨੇ ਸ਼ਮਾ ਜਲਾਈ।
ਹੂੰ ਹੂੰ ਠੀਕ ਹੈ।
ਅਤੇ ਉਹਨਾਂ ਵਿੱਚ ਇੱਕ ਪੈਰਾ ਆਉਂਦਾ ਸੀ ਜਿਹੜਾ ਮੈਨੂੰ ਮਤਲਬ ਟੁੰਬ ਗਿਆ, ਮਤਲਬ ਉਹ ਸੀਗਾ ਕਿ ਯਾਰ ਮੇਰੇ ਜੋ ਅਹਿਸਾਸ 'ਤੇ ਮਰ ਗਏ, ਕਿ ਮੈਂ ਉਹਨਾਂ ਦੇ ਦੁੱਖ ਦਾ ਬਣਾਵਾਂਗਾ ਗੀਤ, ਜੇ ਮੈਂ ਚੁੱਪ ਹੀ ਰਿਹਾ, ਜੇ ਮੈਂ ਕੁਝ ਨਾ ਕਿਹਾ, ਬਣ ਕੇ ਰੂਹਾਂ ਸਦਾ ਭਟਕਦੇ ਰਹਿਣਗੇ।
ਹੂੰ ਜੀ।
ਉਹ ਵਰਡ ਨੇ ਮੇਰੇ 'ਤੇ ਇੰਨਾ ਅਸਰ ਕੀਤਾ, ਅੱਜ ਵੀ ਜੇ ਅਸੀਂ ਨਹੀਂ ਕੰਮ ਕਰਦੇ, ਬੜੀ ਬੜੀ ਮਨ ਕਰਦਾ ਕਿ ਛੱਡੋ ਸਿਸਟਮ ਨੂੰ ਦੇਖ ਕੇ, ਪਰ ਫਿਰ ਉਹ ਜਿਹੜਾ ਕਿ ਯਾਰ ਮੇਰੇ ਜੋ ਅਹਿਸਾਸ 'ਤੇ ਮਰ ਗਏ, ਕਿ ਮੈਂ ਉਹਨਾਂ ਦੇ ਦੁੱਖ ਦਾ ਬਣਾਵਾਂਗਾ ਗੀਤ, ਜੇ ਮੈਂ ਚੁੱਪ ਹੀ ਰਿਹਾ, ਜੇ ਮੈਂ ਕੁਝ ਨਾ ਕਿਹਾ, ਬਣ ਕੇ ਰੂਹਾਂ ਸਦਾ ਭਟਕਦੇ ਰਹਿਣਗੇ।
ਹੂੰ ਜੀ।
ਅਤੇ ਮੈਨੂੰ ਲੱਗਦਾ ਹਰ ਐਥਲੀਟ ਨੂੰ, ਹਰ ਪਲੇਅਰ ਨੂੰ, ਜਿਹੜਾ ਨਸ਼ਿਆਂ ਵੱਲ ਜਾ ਰਹੇ ਨੇ ਲੋਕ, ਇਹ ਜ਼ਰੂਰ ਸੋਚਣਾ ਚਾਹੀਦਾ ਆ ਕਿ ਮੈਂ ਇੱਕ ਮੂਵੀ ਵੀ ਬਣਾਈ ਸੀ ਜਨੂਨ ਇੱਕ ਸੋਚ, ਅਸੀਂ ਸਾਰੇ ਐਥਲੀਟਾਂ ਨੇ ਕੰਮ ਕੀਤਾ ਸੀ, ਪੰਜਾਬੀ ਮੂਵੀ, ਅਤੇ ਉਹਦੇ ਵਿੱਚ ਇੱਕ ਡਾਇਲੌਗ ਵੀ ਆ, ਜਦੋਂ ਇੱਕ ਸਪੋਰਟਸਮੈਨ ਨੂੰ ਇੰਜਰੀ ਆ ਜਾਂਦੀ ਆ ਅਤੇ ਉਹ ਇੰਜਰੀ ਆਉਣ ਤੋਂ ਬਾਅਦ ਉਹ ਬੈਠਾ ਹੁੰਦਾ ਅਤੇ ਉਹਨੂੰ ਪਿੰਡ ਦੇ ਮੁੰਡੇ ਕਹਿੰਦੇ ਦਾਰੂ ਪੀ ਲਾ ਅਤੇ ਇਹਦੇ ਨਾਲ ਸਾਰੇ ਦੁੱਖ ਤੇਰੇ ਦੂਰ ਹੋ ਜਾਣਗੇ, ਅਤੇ ਉਹ ਕਹਿੰਦਾ ਮੈਂ ਭੁਜੀਆ ਲੈ ਕੇ ਆਉਂਦਾ, ਅਤੇ ਜਦੋਂ ਜਾਂਦਾ ਫਿਰ ਭਗਤ ਸਿੰਘ ਦੀ ਰੂਹ ਉਹਦੇ ਨਾਲ ਗੱਲਾਂ ਕਰਦੀ, ਉਹ ਕਹਿੰਦਾ ਅੱਛਾ ਪੀਣ ਲੱਗਾ, ਉਹ ਕਹਿੰਦਾ ਜੇ ਅਸੀਂ ਵੀ ਮਤਲਬ ਗੁਲਾਮੀ ਨੂੰ ਦੇਖਦੇ ਹੋਏ ਨਸ਼ਿਆਂ ਦਾ ਸਹਾਰਾ ਲੈ ਲੈਂਦੇ ਤੇ ਆਜ਼ਾਦੀ ਕਿੱਦਾਂ ਹੋਣੀ ਸੀ।
ਹੂੰ ਅੱਛਾ ਜੀ। ਜੀ। ਹੂੰ ਜੀ। ਹੂੰ
ਕਹਿੰਦਾ ਅਸੀਂ ਇੱਕ ਸੌ ਸੋਲਾਂ ਦਿਨ ਦੀ ਭੁੱਖ ਹੜਤਾਲ ਕੀਤੀ, ਸ਼ਾਇਦ ਅੱਜ ਸਾਡੇ ਬੱਚਿਆਂ ਨੂੰ ਨਹੀਂ ਪਤਾ, ਇੱਕ ਸੌ ਸੋਲਾਂ ਦਿਨ ਦੀ ਭੁੱਖ ਹੜਤਾਲ ਕੀਤੀ, ਆਪਣੇ ਲਈ ਨਹੀਂ ਕੀਤੀ, ਉਹ ਤੁਹਾਡੇ ਲਈ ਕੀਤੀ।
ਜੀ। ਹੂੰ
ਬੜੇ ਬੜੇ ਸਾਰੇ ਦੇਖੋ ਕੁਰਬਾਨੀਆਂ ਹੋਈਆਂ ਇੱਦਾਂ ਦੀਆਂ। ਅਤੇ ਇੱਕ ਮੈਂ ਫਿਰ ਉਸ ਤੋਂ ਬਾਅਦ ਇੱਕ ਗਾਣਾ ਲਿਖਿਆ ਸੀ ਕਿ ਹੁੰਦੇ ਐਥਲੀਟ ਦੀਵਾਨੇ ਹਾਰੀ ਬਾਜੀ ਜਿੱਤਣ ਦੇ, ਕਰਕੇ ਫਿਰ ਮਿਹਨਤ ਯਾਰੋ ਮੈਦਾਨਾਂ 'ਚ ਨਿੱਤਰਦੇ, ਅਤੇ ਮਾਲਕ ਨੂੰ ਕਰਨ ਸਲਾਮਾਂ ਹਰ ਵਾਰੀ ਜਿੱਤਣ 'ਤੇ, ਹੁੰਦੇ ਐਥਲੀਟ ਦੀਵਾਨੇ ਹਾਰੀ ਬਾਜੀ ਜਿੱਤਣ ਦੇ।
ਹੂੰ। ਜਿੱਤਣ ਦੇ ਜੀ।
ਇਹਦੇ ਵਿੱਚ ਜਿੱਦਾਂ ਹੁਣ ਰਾਂਝੇ ਦੀ ਆਸ਼ਕੀ ਮਸ਼ਹੂਰ ਆ, ਪੁੰਨੂ ਦੀ ਆ, ਉਹਦੇ ਵਿੱਚ ਇੱਕ ਵਰਡਿੰਗ ਲਿਖੀ ਸੀ ਕਿ ਆਸ਼ਿਕ ਇਹ ਰਾਂਝੇ ਵਰਗੇ ਪਰ ਮੱਝੀਆਂ ਚਰਾਉਂਦੇ ਨਾ, ਪੁੰਨੂ ਦੇ ਵਾਂਗ ਥਲਾਂ ਵਿੱਚ ਜਾਨਾਂ ਇਹ ਗਵਾਉਂਦੇ ਨਾ, ਰੇਤਾ 'ਤੇ ਭੱਜਦੇ ਫਿਰਦੇ, ਟਿੱਬਿਆਂ 'ਤੇ ਭੱਜਦੇ ਫਿਰਦੇ ਹੈਪੀ ਦੀਆਂ ਵਿਸਲਾਂ 'ਤੇ, ਹੁੰਦੇ ਐਥਲੀਟ ਦੀਵਾਨੇ ਹਾਰੀ ਬਾਜੀ ਜਿੱਤਣ ਦੇ।
ਜੀ। ਜੀ।
ਇਹ 'ਚ ਮਤਲਬ ਤਿੰਨ ਚਾਰ ਹੋਰ ਪੈਰੇ ਹੁਣ ਖਾਸ ਕਰਕੇ ਕੁੜੀਆਂ ਲਈ ਇਹ ਮੇਰੇ ਮਨ ਦੇ ਵਿੱਚ ਕੁਛ ਆ ਰਿਹਾ ਸੀ ਕਿ ਵਾਅਦਾ ਨਹੀਂ ਕਰਦੀ ਕੋਸ਼ਿਸ਼ ਕਰਾਂਗੀ ਮੈਂ, ਇਸ ਵਾਰ ਨੈਸ਼ਨਲ 'ਚ ਮੈਡਲ ਲਵਾਂਗੀ ਮੈਂ, ਅਤੇ ਮੈਨੂੰ ਖੇਡਣ ਨਹੀਂ ਦਿੰਦੇ ਘਰ ਬਹਿਣ ਨੂੰ ਕਹਿੰਦੇ ਨੇ, ਵੀਰਾ ਖੇਡਣ ਜਾਂਦਾ ਉਹਨੂੰ ਮਿਲਖਾ ਕਹਿੰਦੇ ਨੇ, ਮਾਏ ਮੈਂ ਮਨਜੀਤ ਕੌਰ ਵਾਂਗਰਾਂ ਅਫਸਰ ਬਣਾਂਗੀ ਮੈਂ, ਵਾਅਦਾ ਨਹੀਂ ਕਰਦੀ ਕੋਸ਼ਿਸ਼ ਕਰਾਂਗੀ ਮੈਂ, ਇਸ ਵਾਰ ਨੈਸ਼ਨਲ 'ਚ ਮੈਡਲ ਲਵਾਂਗੀ ਮੈਂ।
ਜਿੱਤਣ ਦੇ। ਹੂੰ। ਜੀ। ਹੂੰ ਜੀ।
ਅਤੇ ਅੱਗੇ ਮੈਂ ਹਜੇ ਲਿਖ ਰਿਹਾ ਹਾਂ ਕੁਛ ਲਾਈਨਾਂ ਕਿ ਜਦ ਢਿੱਡ ਵਿੱਚ ਹੁੰਦੀ ਸੀ ਸਭ ਗੱਲਾਂ ਸੁਣਦੀ ਸੀ, ਜੰਮਣੋਂ ਪਹਿਲਾਂ ਮਾਰ ਦਿਓ ਇਹ ਇਹ ਸਾਜ਼ਿਸ਼ ਹੁੰਦੀ ਸੀ, ਅਤੇ ਦੁਨੀਆ ਨਾਲ ਇੱਦਾਂ ਲੜਾਂਗੀ ਮੈਂ, ਪਤਾ ਨਹੀਂ ਜੋ ਵੀ ਹੈ।
ਜੀ ਜੀ। ਜੀ।
ਹੁਣ ਮੈਂ ਕੁਛ ਇੱਦਾਂ ਦੀਆਂ ਵਰਡਿੰਗ ਲਿਖ ਰਿਹਾ ਜਿਹੜੀਆਂ ਮੋਟੀਵੇਸ਼ਨ ਕਰਨ।
ਜੀ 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 ਜੀ।
ਅਤੇ ਚੰਗੀ ਲੇਖਣੀ, ਚੰਗੀਆਂ ਚੀਜ਼ਾਂ, ਚੰਗੀਆਂ ਕਿਤਾਬਾਂ ਮੈਨੂੰ ਲੱਗਦਾ ਉਹ ਸਾਡੇ ਇੱਕ ਸਾਡੀਆਂ ਆਦਤਾਂ ਨੂੰ, ਸਾਡੇ ਇੱਕ ਇਨਸਾਨ ਨੂੰ ਇਨਸਾਨ ਬਣਾਉਂਦੀਆਂ।
ਬਿਲਕੁਲ ਜੀ। ਜੀ ਜੀ ਜੀ।
ਇਹ ਜ਼ਰੂਰ ਜਿਹੜੀ ਆਦਤ ਛੁੱਟਦੀ ਜਾ ਰਹੀ ਆ, ਮੈਨੂੰ ਲੱਗਦਾ ਜ਼ਰੂਰ ਇਹਦੇ ਵੱਲ ਧਿਆਨ ਦੇਣਾ ਚਾਹੀਦਾ।
ਜੀ।
ਜਿੱਦਾਂ ਦੀ ਸੋਚੋਗੇ, ਜਿੱਦਾਂ ਦੀ ਕਰੋਗੇ, ਜਿੱਦਾਂ ਕਿ ਇਹ ਗੱਲ ਬਹੁਤ ਮਸ਼ਹੂਰ ਆ ਕਿ ਬੱਚਿਆਂ ਦਾ ਕਿੱਥੋਂ ਪਤਾ ਚੱਲਦਾ ਆ ਕਿ ਆਉਣ ਵਾਲੀ ਪੀੜ੍ਹੀ ਤੁਹਾਡੀ ਕੀ ਬਣੂਗੀ, ਉਹ ਕਹਿੰਦੇ ਉਹ ਕੀ ਸੁਣਦੇ ਆ ਅਤੇ ਕੀ ਪੜ੍ਹਦੇ ਆ, ਇਸ ਤੋਂ ਹੀ ਪਤਾ ਲੱਗੂਗਾ।
ਜੀ।
ਹਾਂਜੀ
ਜੀ, ਇੱਥੇ ਪਤਾ ਲੱਗਦਾ। ਤੇ ਬਹੁਤ ਵਧੀਆ ਤੁਸੀਂ ਲਿਖਣੀ ਜ਼ਰੀਏ ਵੀ ਇੱਕ ਸੁਨੇਹਾ ਦੇ ਰਹੇ ਹੋ। ਇੱਦਾਂ ਲੱਗਦਾ ਕਿ ਤੁਸੀਂ ਇਹਦੇ ਵਿੱਚ ਵੀ ਸਿਖਲਾਈ ਦੇ ਰਹੇ ਹੋ, ਸ਼ਾਗਿਰਦਾਂ ਨੂੰ ਕੁਝ ਨਾ ਕੁਝ ਦੱਸ ਰਹੇ ਹੋ।
ਹਾਂਜੀ
ਤੇ ਆਉਣ ਵਾਲੇ ਸਮੇਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਤੁਸੀਂ ਆਪਣੇ ਲਈ ਕੀ ਟੀਚੇ ਰੱਖੇ ਨੇ, ਆਪਣੇ ਲਈ, ਆਪਣੇ ਖਿਡਾਰੀਆਂ ਲਈ, ਉਹਦੇ ਬਾਰੇ ਵੀ ਸਾਨੂੰ ਦੱਸੋ ਕਿ ਆਉਣ ਵਾਲੇ ਸਮੇਂ ਦੇ ਤੁਹਾਡੇ ਰੁਝੇਵੇਂ ਕਿਹੋ ਜਿਹੇ ਨੇ?
ਹਾਂ, ਮੈਂ ਪਹਿਲੇ ਤਾਂ ਏਸ਼ੀਅਨ ਗੇਮਸ ਆ ਰਹੀਆਂ ਜੀ ਅਗਲੇ ਸਾਲ ਸਤੰਬਰ ਦੇ ਵਿੱਚ, ਉਹਦੇ ਲਈ ਕੋਸ਼ਿਸ਼ ਕਰ ਰਹੇ ਹਾਂ।
ਜੀ ਜੀ। ਜੀ।
ਅਤੇ ਸਭ ਤੋਂ ਵੱਡੀ ਕੋਸ਼ਿਸ਼ ਇਹੀ ਆ ਕਿ ਖੇਡਾਂ ਸਿਰਫ ਮੈਡਲ ਜਿੱਤਣ ਲਈ ਨਹੀਂ ਬਣੀਆਂ, ਖੇਡਾਂ ਬਣੀਆਂ ਆ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਫਿੱਟ ਰੱਖਣ ਲਈ।
ਹੂੰ। ਜੀ।
ਅਤੇ ਇਸ ਕਰਕੇ ਮੇਰੀ ਇਹੀ ਕੋਸ਼ਿਸ਼ ਆ ਕਿ ਕੁਛ ਨਾ ਕੁਛ ਬੰਦੇ ਇੱਦਾਂ ਦੇ ਨਿਕਲਣ ਜਿਹੜੇ ਮਿਲਖਾ ਸਿੰਘ ਵਾਂਗ, ਗੁਰਿੰਦਰ ਵੀਰ ਵਾਂਗੂ ਅਤੇ ਬਹਾਦਰ ਸਿੰਘ ਵਾਂਗ, ਮਨਜੀਤ ਕੌਰ ਵਾਂਗ ਇੱਦਾਂ ਦਾ ਆਪਣੇ ਆਪ ਨੂੰ ਸਾਬਤ ਕਰਨ, ਤਾਂ ਜੋ ਸਾਰੀ ਸਾਡੀ ਜਨਰੇਸ਼ਨ ਖੇਡੇ ਅਤੇ ਸਾਰੀ ਜਨਰੇਸ਼ਨ ਤੰਦਰੁਸਤ ਹੋਵੇ।
ਜੀ।
ਮੈਡਲ ਜਿੱਤਣਾ ਵੱਖਰੀ ਗੱਲ ਹੈ ਅਤੇ ਮੈਂ ਸਾਰਿਆਂ ਨੂੰ ਸੁਨੇਹਾ ਵੀ ਦੇਣਾ ਚਾਹਾਂਗਾ ਕਿ ਖੇਡਣਾ ਬਹੁਤ ਜ਼ਰੂਰੀ ਹੈ।
ਜੀ। ਜੀ ਜੀ।
ਇਸ ਕਰਕੇ ਮੈਦਾਨਾਂ ਵਿੱਚ ਜਾਓ, ਖੇਡੋ। ਸਾਡੀ ਆਉਣ ਵਾਲੀ ਜਨਰੇਸ਼ਨ ਸਿਰਫ ਇਹ ਕਹਿਣ ਜੋਗੀ ਨਾ ਰਹਿ ਜਾਵੇ ਅਸੀਂ ਹਰੀ ਸਿੰਘ ਨਲੂਏ ਦੇ ਵਾਰਸ ਹਾਂ, ਅਸੀਂ ਭਗਤ ਸਿੰਘ ਉਹਨਾਂ ਦੇ ਵਾਰਸ ਹਾਂ, ਅਸੀਂ ਦਾਰਾ ਸਿੰਘ ਦੇ ਵਾਰਸ ਹਾਂ, ਅਸੀਂ ਮਿਲਖਾ ਸਿੰਘ ਦੇ ਵਾਰਸ ਹਾਂ।
ਹੂੰ। ਜੀ।
ਉਹਦੇ ਲਈ ਹਰ ਬੰਦੇ ਦੇ ਅੰਦਰ ਵੀ ਕਸਤੂਰੀ ਹੁੰਦੀ ਹੈ, ਪਰ ਹਰ ਕੰਮ ਲਈ ਮਿਹਨਤ ਬੜੀ ਜ਼ਰੂਰੀ ਹੁੰਦੀ ਹੈ।
ਜ਼ਰੂਰੀ ਹੈ।
ਮੋਮਬੱਤੀ ਦੀ ਲੋਅ 'ਤੇ ਕੜਾਹੇ ਰਿੱਝਦੇ ਨਹੀਂ ਹੁੰਦੇ ਅਤੇ ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਭਾਂਬੜ ਮਚਾ ਕੇ ਰੱਖੋ ਅਤੇ ਪੂਰੀ ਤਰ੍ਹਾਂ ਮਿਹਨਤ ਕਰੋ।
ਜੀ, ਬਹੁਤ ਵਧੀਆ ਬੋਲ, ਬਹੁਤ ਵਧੀਆ ਜਾਣਕਾਰੀ ਤੇ ਬਹੁਤ ਹੀ ਵਧੀਆ ਸਾਰਥਕ ਗੱਲਬਾਤ ਤੁਸੀਂ ਪੇਸ਼ ਕੀਤੀ ਹੈ।
ਅੱਜ ਦੇ ਇਸ ਪ੍ਰੋਗਰਾਮ ਦਾ ਵੇਲਾ ਹੁਣ ਮੁਕੰਮਲ ਹੋਣ ਵੱਲ ਵੱਧ ਰਿਹਾ ਹੈ। ਤੁਸੀਂ ਸਾਡੇ ਲਈ ਸਮਾਂ ਕੱਢਿਆ, ਉਚੇਚੇ ਤੌਰ 'ਤੇ ਇੱਥੇ ਪਹੁੰਚੇ ਹੋ, ਇੰਨੀ ਵਧੀਆ ਜਾਣਕਾਰੀ ਮੁਹੱਈਆ ਕਰਵਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਆਉਣ ਵਾਲੇ ਸਮੇਂ ਲਈ ਤੁਹਾਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ।
ਬਹੁਤ ਬਹੁਤ ਧੰਨਵਾਦ ਜੀ।